ਤੁਹਾਡੇ ਸਾਰੇ ਆਯੁਰਵੇਦ ਵਾਲਿਆਂ ਪਰਸੈਪਸ਼ਨ ਇਹ ਆ ਵੀ ਜੀ ਇਹ ਤਾਂ ਕੁਝ ਸਟੀਰੋਇਡ ਦੇ ਦਿੰਦੇ ਨੇ, ਅਸਲੀ ਜੜੀ ਬੂਟੀਆਂ ਤਾਂ ਬਹੁਤ ਮਹਿੰਗੀਆਂ ਨੇ, ਉਹਦੇ ਤੱਕ ਤਾਂ ਇਹ ਜਾਂਦੇ ਨਹੀਂਗੇ।
ਹਾਂ,
ਉਹ ਦੇ ਕੇ ਇੱਕ ਵਾਰ ਬੰਦੇ ਨੂੰ ਉਹ ਫਰਕ ਪਾਉਂਦੇ ਨੇ, ਫਿਰ ਫਿਰ ਹੋ ਜਾਂਦਾ।
ਹੁਣ ਇੱਥੇ ਆਪਣੇ ਕੋਲੇ ਅੱਠ ਮਹੀਨੇ ਵਾਲੇ ਮਰੀਜ਼ ਵੀ ਨੇ, ਨੌ ਵਾਲੇ ਵੀ ਨੇ, ਸਾਲ ਵਾਲੇ ਵੀ ਨੇ। ਸਟੀਰਾਇਡ ਕਿਸੇ ਵੀ ਕੰਟਰੀ ਦਾ ਲੈ ਲਓ, ਉਹ ਤੁਹਾਨੂੰ ਦੂਜੇ ਮਹੀਨੇ ਸੋਜ ਆਉਣ ਲੱਗ ਜਾਂਦੀ ਹੈ ਸਰੀਰ ਤੇ, ਮੂੰਹ ਸੁੱਜਣ ਲੱਗ ਜਾਂਦਾ, ਪੇਟ ਬਾਹਰ ਨੂੰ ਆਉਣ ਲੱਗ ਜਾਂਦਾ। ਚੌਥੇ ਮਹੀਨੇ ਤੱਕ ਗਲੇ ਗੋਲੇ ਤੇ ਛਾਤੀ ਛੁੱਤੀ ਤੇ ਦਾਣੇ ਆ ਜਾਂਦੇ ਆ। ਤੁਸੀਂ ਇੱਥੋਂ ਇੱਕ ਵੀ ਮਰੀਜ਼ ਚੈੱਕ ਕਰ ਲਓ, ਹਰ ਬੰਦਾ ਤੁਹਾਨੂੰ ਇਹੀ ਕਹੂਗਾ ਮੇਰਾ weight ਘਟ ਗਿਆ। ਉਹਦਾ ਕਾਰਨ ਕੀ ਹੈ ਕਿ ਪਿਓਰ ਆਯੁਰਵੈਦ weight ਕਿਸੇ ਦਾ ਨਹੀਂ ਵੱਧਦਾ, weight ਘਟ ਰਿਹਾ ਹੈਗਾ।
ਕਹਿੰਦੇ ਨਾ ਨੀਮ ਹਕੀਮ ਖਤਰਾ ਹੈ ਜਾਨ।
ਬਿਲਕੁਲ
ਹੁਣ ਤੁਸੀਂ ਆਹ ਕਾੜੇ ਦਿਖਾ ਰਹੇ ਹੋਗੇ, ਇਹਨੂੰ ਦੇਖ ਕੇ ਤਾਂ ਕੋਈ ਸਾਇੰਟੀਫਿਕ ਮਾਡਰਨ ਬੰਦਾ ਕਹੂਗਾ ਇਹਦਾ ਖਤਰਾ ਹੈ ਜਾਨ ਹੈ। ਤੁਸੀਂ ਐਮਬੀਬੀਐਸ ਬੰਦੇ ਕੋਲੇ ਜਾਓ, ਐਮਡੀ ਕੋਲੇ ਜਾਓ, ਵੱਡੇ ਹਸਪਤਾਲਾਂ ਜਾਓ।
ਬਿਲਕੁਲ ਬਿਲਕੁਲ। ਜਿਹੜੇ ਚਾਲੀ ਸਾਲ ਦੀ ਉਮਰ ਜਿਨ੍ਹਾਂ ਦੀ ਹੋ ਗਈ ਹੈ, ਉਹ ਦੁੱਧ ਤੋਂ ਬਣੀਆਂ ਚੀਜ਼ਾਂ ਛੱਡ ਦਿਓ, ਮੀਟ ਆਂਡਾ ਛੱਡ ਦਿਓ, ਉਹਨਾਂ ਲਈ ਦੁੱਧ ਜ਼ਹਿਰ ਆ, ਉਹੀ ਖਾ ਸਕਦੇ ਆ ਜਿਹੜੇ ਬੰਦੇ ਵਰਜਿਸ਼ ਕਰਦੇ ਆ ਜਾਂ ਜ਼ੋਰ ਦਾ ਕੰਮ ਕਰਦੇ ਆ।
ਹੂੰ
ਜਿੰਨੇ ਬਜ਼ੁਰਗ ਹਸਪੀਟਲਾਂ 'ਚ ਭਰੇ ਪਏ ਆ, ਜੇ ਅੱਜ ਦੁੱਧ ਦਹੀਂ ਦੇਸੀ ਘਿਓ ਮੱਖਣ ਛਡਾ ਦਿਓ, ਸਾਰੇ ਵਾਪਸ ਆ ਜਾਣਗੇ। ਜਿਹੜੇ ਪਰਹੇਜ਼ ਨਹੀਂ ਕਰ ਸਕਦੇ ਉਹ ਸਾਡੇ ਕੋਲੇ ਨਾ ਆ, ਸਾਡਾ ਸਮਾਂ ਖਰਾਬ ਹੋਊਗਾ, ਤੁਹਾਡਾ ਪੈਸਾ ਖਰਾਬ ਹੋਊਗਾ। ਪਹਿਲਾਂ ਤਾਂ ਆਪਾਂ ਸਾਰਾ ਗਠੀਏ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਸਰਵਾਈਕਲ, ਇਹ ਮਰੀਜ਼ਾਂ 'ਚ ਹੀ ਦਵਾਈ ਦਿੰਦੇ ਸੀਗੇ। ਹਾਰਟ ਦਾ ਮਰੀਜ਼ ਤਾਂ ਚੰਡੀਗੜ੍ਹ ਵਾਲੇ ਨੇ ਸ਼ੁਰੂ ਕੀਤਾ ਜਦੋਂ ਤਿੰਨ ਚਾਰ ਸਾਲ ਪਹਿਲਾਂ। ਆਯੁਰਵੈਦਿਕ ਐਸੀ ਚੀਜ਼ ਆ ਵੀ ਜਿਹੜੀ ਰੋਗ ਨੂੰ ਜੜ੍ਹ ਤੋਂ ਖਤਮ ਕਰਦੀ, ਟਾਈਮ ਲੱਗਦਾ ਥੋੜ੍ਹਾ ਜਿਹਾ।
ਸਪੀਡ ਉਨੀ ਨਹੀਂ ਹੈਗੀ ਐਲੋਪੈਥੀ ਨਹੀਂ, ਐਲੋਪੈਥੀ ਦੀ ਸਪੀਡ ਆ ਪਰ ਉਹ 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 ਸਪਰੈਸ ਕਰ ਦਿੰਦੀ ਹੈ।
ਨਹੀਂ ਉਹ ਉਹਦਾ ਤਾਂ ਭਾਜੀ ਹਾਂ, ਜਿਵੇਂ ਹੁਣ ਇਹ ਨਹੀਂ ਹੈਗਾ ਵੀ ਹਰ ਬੰਦੇ ਨੂੰ ਕਾੜਾ ਲੱਗਦਾ। ਹੁਣ ਜਿਹੜੇ ਪੇਟ ਦੇ ਮਰੀਜ਼ ਨੇ, ਗੈਸ ਕਬਜ਼ ਦੇ ਸ਼ਿਕਾਰ ਨੇਗੇ, ਲੀਵਰ ਦੇ ਮਰੀਜ਼ ਨੇ, ਉਹਨਾਂ ਨੂੰ ਕਾੜਾ ਨਹੀਂ ਲੱਗਦਾ।
ਤੇ ਟੇਸਟ ਇਹਦਾ ਕੌੜਾ ਟੇਸਟ ਹੁੰਦਾ।
ਟੇਸਟ ਭਾਜੀ ਜੈਨੂਅਨ ਟੇਸਟ ਆ, ਤੁਸੀਂ ਪੀ ਕੇ ਦੇਖਿਓ, ਬਿਲਕੁਲ ਜੈਨੂਅਨ ਟੇਸਟ ਹੈਗਾ।
ਹੂੰ ਹੂੰ ਹੂੰ
ਮੋਸਟਲੀ ਪੱਤਰਕਾਰ ਪੀ ਚੁੱਕੇ ਆ। ਜੇ ਕੰਪਨੀਆਂ ਨਾਲ ਆਪਾਂ ਸਮਝੌਤਾ ਕਰਾਂਗੇ ਤਾਂ ਇੰਨਾ ਰਿਜ਼ਲਟ ਹਾਰਟ ਦੇ ਮਰੀਜ਼ਾਂ ਦੀਆਂ ਲਾਈਨਾਂ ਨਹੀਂ ਲਾ ਸਕਦੇ ਆਪਾਂ।
ਹੂੰ ਹੂੰ
ਹੁਣ ਆਹ ਬਜ਼ੁਰਗ ਆ, ਤੁਰ ਨਹੀਂ ਸੀ ਸਕਦੇ ਪਹਿਲੇ ਦਿਨ ਜਦੋਂ ਆਇਆ ਗਾ, ਹਾਰਟ ਦੇ ਮਰੀਜ਼ ਹੈ।
ਅੱਛਾ,
ਅੱਜ ਬਾਪੂ ਨੂੰ ਤੁਸੀਂ ਡੇਢ ਕਿਲੋਮੀਟਰ ਤੇ ਇਹ ਧੁੱਪ 'ਚ ਲੈ ਜਾਓ। ਹੁਣ
ਹੁਣ ਮੈਂ ਇੱਥੋਂ ਜਦੋਂ ਦੇ ਕਾੜੇ ਪੀਣੇ ਸ਼ੁਰੂ ਕੀਤੇ ਹਨ, ਮੈਨੂੰ ਬਹੁਤ ਆਰਾਮ ਹੈ। ਪਹਿਲਾਂ ਤਾਂ ਮੈਂ ਦੀਵਾਰਾਂ ਨੂੰ ਫੜ ਫੜ ਕੇ ਚੱਲਦਾ ਸੀਗਾ, ਹੁਣ ਤਾਂ ਮੈਨੂੰ ਦੋ ਕਿਲੋਮੀਟਰ ਪੈਦਲ ਚਲਾ ਲਓ, ਮੈਂ ਚੱਲ ਸਕਦਾ ਹਾਂ।
ਉਹੀ
ਮਤਲਬ ਜਿਹੜਾ ਹੱਥੀਂ ਕੰਮ ਸੀ ਨਾ, ਉਹ ਅੱਗੇ ਲੋਕਾਂ ਨੂੰ ਸੈੱਟ ਰੱਖਦਾ ਸੀ।
ਜਿਹੜਾ ਪਿੰਡਾਂ ਦਾ ਕਲਚਰ ਤੇ
ਹੁਣ ਤਾਂ ਜਿਹੜਾ ਖੇਤੀ ਵਾਲਾ ਬੰਦਾ ਉਹ ਵੀ ਅੱਗੇ ਕਿਸ ਤੋਂ ਕਰਾਈ ਜਾਂਦਾ।
ਜਿਹੜਾ ਪਿੰਡਾਂ ਦਾ ਕਲਚਰ ਆ ਨਾ, ਜਿੰਨੀਆਂ ਪਹਿਲਾਂ ਪਿੰਡਾਂ 'ਚ ਅੱਜ ਤੋਂ ਤੀਹ ਚਾਲੀ ਸਾਲ ਮੱਝਾਂ ਸੀ, ਬੰਦੇ ਆਪ ਕੰਮ ਕਰਦੇ ਸੀ, ਪੱਠੇ ਲਿਆਉਂਦੇ ਸੀ, ਉਹ ਸਭ ਖਤਮ ਹੋ ਗਿਆ।
ਬੁੜੀਆਂ ਆਪ ਕੰਮ ਕਰਦੀਆਂ ਸੀਗੀਆਂ, ਉਹ ਹੈ ਹੀ ਨਹੀਂ।
ਲਾਈਫ ਸਟਾਈਲ ਬਦਲ ਗਿਆ। ਹਰ ਬੰਦਾ ਭਾਜੀ ਕਹਿੰਦਾ ਬੈੱਡ ਦੇ ਵਿੱਚ ਢਾਈ ਫੁੱਟ ਦਾ ਗੱਦਾ ਹੋਵੇ, ਉਹਦੇ ਵਿੱਚ ਮੈਂ ਵੜਿਆ ਰਵਾਂ, ਏਸੀ ਲੱਗਿਆ ਹੋਵੇ, ਰੀਲਾਂ ਚੱਲੀ ਜਾਣ, ਰੋਟੀਆਂ ਟੇਬਲ ਤੇ ਆਈ ਜਾਵੇ।
ਹੂੰ ਹੂੰ ਜਿਹੜਾ ਤੁਸੀਂ ਮਸ਼ਹੂਰ ਹੋਏ ਸੋਸ਼ਲ ਮੀਡੀਆ ਤੇ, ਉਹ ਕਾੜਿਆਂ ਵਾਲੇ ਬਾਬੇ ਦੇ ਤੌਰ ਤੇ ਹੋ ਗਏ।
ਹਾਂ, ਇਹ ਨਹੀਂ ਹੈਗਾ ਵੀ ਮੈਂ ਕੋਈ ਬਾਬਾ ਗਾ ਜਾਂ ਲੋਕ ਮੇਰੇ ਨਾਂ ਤੋਂ ਸਮਝ ਲੈਂਦੇ ਆ ਵੀ ਪਤਾ ਨਹੀਂ ਬਾਹਰ ਪਤੀਲਾ ਲੱਗਿਆ ਹੋਣਾ, ਮੈਂ ਘੜੇ ਤੇ ਬੈਠਾ ਹੋਣਾ, ਵੀ ਘੜਿਆਂ 'ਤੇ ਹੱਥ ਕਾੜਾ ਪਲਾਈ ਜਾਣਾ, ਹੱਥ ਰੱਖੀ ਜਾਣਾ, ਲੋਕ ਠੀਕ ਹੋਈ ਜਾਣੇ ਹਨ। ਇਹਦੇ ਵਿੱਚ ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਆਪਾਂ ਬੇਲਾਂ ਤੇ ਪੱਤੇ ਪਾਉਂਦੇ ਆ।
ਅੱਛਾ, ਕੁਝ ਦੱਸ ਸਕਦੇ ਹੋ ਕੁਝ ਬਾਰੇ ਜੋ ਜੇ ਸਾਰਾ ਨਹੀਂ ਦੱਸਣਾ ਚਾਹੋ?
ਹਾਂ, ਉਹੀ ਮੈਂ ਤੁਹਾਨੂੰ, ਇਹ ਜਿਹੜਾ ਨਾ ਸਾਡਾ ਸੀਕ੍ਰੇਟ ਮਿਸ਼ਨ ਹੈ ਜੀ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਆਯੁਰਵੇਦ ਇਸ ਦੇਸ਼ ਦੀ, ਇਸ ਖਿੱਤੇ ਦੀ ਹਜ਼ਾਰਾਂ ਸਾਲ ਪੁਰਾਣੀ ਚਿਕਿਤਸਾ ਪੱਧਤੀ ਹੈ, ਪਰ ਜਦੋਂ ਤੋਂ ਇੱਕ ਮਾਡਰਨ ਦੌਰ ਆਇਆ ਤਾਂ ਆਯੁਰਵੇਦ ਪਿੱਛੇ ਗਿਆ। ਪਰ ਪਿਛਲੇ ਦੌਰ ਦੇ ਅੰਦਰ ਅਸੀਂ ਦੇਖ ਰਹੇ ਹਾਂ ਆਯੁਰਵੇਦ ਫਿਰ ਰਿਵਾਈਵ ਹੋਇਆ। ਦੁਨੀਆ ਭਰ ਦੇ ਅੰਦਰ ਗੱਲ ਹੋਣ ਲੱਗੀ ਹੈ ਆਯੁਰਵੇਦ ਦੀ। ਭਾਰਤ 'ਚ ਉਹਨੂੰ ਆਯੁਰਵੇਦ ਕਿਹਾ ਜਾਂਦਾ, ਚਾਈਨਾ 'ਚ ਉਹਨੂੰ ਕੁਝ ਕਿਹਾ ਜਾਂਦਾ। ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਜਿਹੜੀਆਂ ਸਾਡੀਆਂ ਕੁਦਰਤੀ ਜੜੀ ਬੂਟੀਆਂ ਸੀ, ਕਿਉਂਕਿ ਐਲੋਪੈਥੀ ਬਾਰੇ ਕਿਹਾ ਜਾਂਦਾ ਕਿ ਐਲੋਪੈਥੀ ਕਿਸੇ ਨੂੰ ਹੀਲ ਨਹੀਂ ਕਰਦੀ, ਦੱਬ ਦਿੰਦੀ ਹੈ ਬਿਮਾਰੀ ਨੂੰ, ਆਯੁਰਵੇਦ ਦੇ ਜ਼ਰੀਏ ਬੰਦੇ ਹੀਲ ਹੁੰਦੇ ਨੇ। ਅੱਜ ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮਾਹਰ ਨੇ ਵੈਦ ਐਚ ਐਸ ਬਾਵਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਕਾੜਿਆਂ ਦੇ ਜ਼ਰੀਏ, ਜੜੀ ਬੂਟੀਆਂ ਦੇ ਜ਼ਰੀਏ, ਯਾਨੀ ਜੋ ਕੁਦਰਤ ਚੋਂ ਪੈਦਾ ਹੁੰਦਾਗਾ, ਜੋ ਬੰਦੇ ਦੇ ਨਾਲ ਕੁਦਰਤੀ ਜੁੜਿਆ ਹੋਇਆ, ਉਹਦੇ ਜ਼ਰੀਏ ਲੋਕ ਠੀਕ ਕਿਵੇਂ ਹੁੰਦੇ ਨੇ। ਇਹ ਇਹ ਦਾਅਵੇ ਨੇ ਜਾਂ ਇਹ ਸੱਚ ਹੈ ਕਿ ਵਾਕਈ ਲੋਕ ਠੀਕ ਹੁੰਦੇ ਨੇ? ਅੱਜ ਅਸੀਂ ਵੈਦ ਸਾਹਿਬ ਨਾਲ ਗੱਲਬਾਤ ਕਰਾਂਗੇ ਕਿਉਂਕਿ ਕਾਫੀ ਚਰਚਿਤ ਨੇ, ਬਹੁਤ ਸਾਰੇ ਲੋਕ ਇਹਨਾਂ ਕੋਲੇ ਆਉਂਦੇ ਨੇ। ਅੱਜ ਅਸੀਂ ਵੀ ਆਏ ਹਾਂ, ਬਹੁਤ ਸਾਰੇ ਲੋਕ ਅਸੀਂ ਦੇਖਿਆ ਵੱਡੇ ਪੱਧਰ ਦੇ ਉੱਤੇ ਇਹਨਾਂ ਕੋਲ ਆਏ ਹੋਏ ਨੇ, ਬਾਹਰ ਟੈਂਟ 'ਚ ਵੀ ਬੈਠੇ ਨੇ, ਇੱਥੇ ਹੀ ਬੈਠੇ ਨੇ। ਔਰ ਇਹਨਾਂ ਕੋਲ ਬੀਐਮਐਸ ਡਾਕਟਰ ਵੀ ਨਹੀਂ ਨਹੀਂਗਾ ਕਿ ਸਾਇੰਟੀਫਿਕ ਤਰੀਕਾ ਨਹੀਂ ਹੈਗਾ, ਸਾਇੰਟੀਫਿਕ ਤਰੀਕੇ ਦੇ ਨਾਲ ਵੀ ਇਹ ਸਾਰੇ ਮਸਲੇ ਦੇ ਉੱਤੇ ਜਾਂ ਕਹੀਏ ਸਿਹਤ ਦੇ ਉੱਤੇ ਕੰਮ ਕਰਦੇ ਆ। ਸਵਾਗਤ ਕਰਦੇ ਹਾਂ, ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ Pro Punjab ਟੀਵੀ ਤੇ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, Pro Punjab Tv ਦਾ ਪਲੱਸ ਤੁਹਾਡਾ।
ਹੂੰ ਨਹੀਂ, thank you sir, ਤੁਸੀਂ ਟਾਈਮ ਦਿੱਤਾ, ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂਗੇ। ਸਭ ਤੋਂ ਪਹਿਲਾਂ ਮੈਂ ਕਹੂੰਗਾ, ਉਹ ਕਹਿੰਦੇ ਨਾ ਨੀਮ ਹਕੀਮ ਖਤਰਾ ਹੈ ਜਾਨ, ਹਨਾ, ਨੀਮ ਤੇ ਹਕੀਮ ਆ ਜਿਹੜੇ ਉਹ ਖਤਰਾ ਹੈ ਜਾਨ ਨੇਗੇ।
ਬਿਲਕੁਲ।
ਹੁਣ ਤੁਸੀਂ ਆ ਕਾੜੇ ਦਿਖਾ ਰਹੇ ਹੋਗੇ, ਇਹਨੂੰ ਦੇਖ ਕੇ ਤਾਂ ਕੋਈ ਸਾਇੰਟੀਫਿਕ ਮਾਡਰਨ ਬੰਦਾ ਕਹੂਗਾ ਇਹਦਾ ਖਤਰੇ ਜਾਨ ਹੈ ਜੀ, ਤੁਸੀਂ ਐਮਬੀਬੀਐਸ ਬੰਦੇ ਕੋਲੇ ਜਾਓ, ਐਮਡੀ ਕੋਲੇ ਜਾਓ, ਵੱਡੇ ਹਸਪਤਾਲਾਂ ਜਾਓ।
ਬਿਲਕੁਲ ਬਿਲਕੁਲ। ਦੇਖੋ ਭਾਜੀ, ਅੱਜ ਤੋਂ ਜੇ ਆਪਾਂ ਚਾਲੀ ਕੁ ਸਾਲ ਪਹਿਲਾਂ ਲਾਉਂਦੇ ਹਨਾ, ਉਦੋਂ ਬਹੁਤ ਘੱਟ ਡਾਕਟਰ ਸੀਗੇ, ਲੋਕ ਆਯੁਰਵੈਦਿਕ ਜੜੀ ਬੂਟੀਆਂ ਨਾਲ ਹੀ ਲੋਕਾਂ ਦਾ ਇਲਾਜ ਕਰਦੇ ਸੀ।
ਹੂੰ
ਜ਼ਿਆਦਾਤਰ ਵੈਦ ਅਤੇ ਹਕੀਮ ਹੀ ਲੋਕ ਮਿਲਦੇ ਸੀ ਪਿੰਡਾਂ 'ਚ, ਹਨਾ। ਔਰ ਇਹ ਨਹੀਂ ਹੈਗਾ ਵੀ ਆਪਣੇ ਕੋਲੋਂ ਵੀ ਐਲੋਪੈਥੀ ਯੂਜ ਹੁੰਦੀ ਆ, ਹੋਮੋਪੈਥਿਕ ਵੀ ਯੂਜ ਹੁੰਦੀ ਆ, ਆਪਣੇ ਆਯੁਰਵੈਦਿਕ ਵੀ ਯੂਜ ਹੁੰਦੀ ਆ, ਇਲੈਕਟ੍ਰੋਪੈਥੀ ਵੀ ਆ ਗਈ ਅੱਗੇ ਅੱਗੇ ਦੇ ਅੱਗੇ ਖੋਜਾਂ ਹੋਈ ਜਾਂਦੀਆਂ ਨੇ। ਆਯੁਰਵੈਦਿਕ ਦੇ ਵਿੱਚ ਬੀਐਮਐਸ, ਜੀਐਮਐਸ ਆਪਣੇ ਕੋਲੇ ਤਿੰਨ ਡਾਕਟਰ ਨੇ, ਦੋ ਜੀਐਮਐਸ ਨੇ ਜਿਨ੍ਹਾਂ ਦਾ ਇੱਕ ਨਾ ਇਹ ਵੱਡੇ ਬਾਊ ਜੀ ਦਾ ਪੰਜਾਹ ਸਾਲ ਦਾ ਤਜਰਬਾ, ਜਿਹੜੇ ਦੂਜੇ ਨੇਗੇ ਉਹਨਾਂ ਦਾ ਪੰਤਾਲੀ ਸਾਲ ਦਾ ਤਜਰਬਾ, ਕਿਉਂਕਿ ਜੀਐਮਐਸ ਪਹਿਲਾਂ ਹੁੰਦੀ ਸੀ, ਬੀਐਮਐਸ ਉਦੋਂ ਬਾਅਦ ਵਿੱਚ ਨਾਮ ਚੇਂਜ ਹੋਇਆ ਉਹਨਾਂ ਦਾ।
ਤਿੰਨੇ ਆਪਣੇ ਵੈਲ ਕੁਆਲੀਫਾਈਡ ਪਰਸਨ ਡਾਕਟਰ ਨੇਗੇ। ਇਹ ਨਹੀਂ ਹੈਗਾ ਵੀ ਮੈਂ ਕੋਈ ਬਾਬਾ ਗਾ ਜਾਂ ਲੋਕ ਮੇਰੇ ਨਾਂ ਤੋਂ ਸਮਝ ਲੈਂਦੇ ਆ ਵੀ ਪਤਾ ਨਹੀਂ ਬਾਹਰ ਪਤੀਲਾ ਲੱਗਿਆ ਹੋਣਾ, ਮੈਂ ਘੜੇ ਤੇ ਬੈਠਾ ਹੋਣਾ, ਵੀ ਘੜਾ ਤੇ ਹੱਥ ਕਾੜਾ ਪਲਾਈ ਜਾਣਾ, ਹੱਥ ਰੱਖੀ ਜਾਣਾ, ਲੋਕ ਠੀਕ ਹੋਈ ਜਾਣੇ, ਹਨਾ। ਕਈ ਲੋਕਾਂ ਦੀ ਇਹ ਸੋਚ ਬਣੀ ਹੋਈ ਹੈ।
ਪਿੱਛੇ ਜੇ ਇੱਕ ਬੰਦੇ ਫਸ ਗਏ ਨਾ, ਕਹਿੰਦੇ ਸੀ ਬਾਲ ਅਸੀਂ ਕੋਈ ਦਵਾਈ ਲਾ ਕੇ ਬਾਲ ਠੀਕ ਕਰਾਂਗੇ, ਲੋਕਾਂ ਦੀਆਂ ਅੱਖਾਂ ਖਰਾਬ ਹੋ ਗਈਆਂ। ਹਾਈ ਕੋਰਟ ਨੇ ਬੜਾ ਉਹਨਾਂ ਨੂੰ ਤਿੱਖਾ ਨੋਟਿਸ ਲਿਆ ਇਸ ਮਸਲੇ ਤੇ।
ਉਹਦਾ ਉਹਦਾ ਕਾਰਨ ਬਣਿਆ ਨਾ ਭਾਜੀ, ਜਦੋਂ ਉਹ ਵਾਲਾਂ ਤੇ ਤੇਲ ਲਾਉਂਦੇ ਸੀਗੇ, ਉਹ ਤੇਲ ਹੁਣ ਵਾਲਾਂ ਲਈ ਬਣਿਆ, ਅੱਖਾਂ ਲਈ ਤਾਂ ਨਹੀਂ ਬਣਿਆ। ਉਹ ਤੇਲ ਅੱਖਾਂ 'ਚ ਪੈ ਗਿਆ ਲੋਕਾਂ ਦੇ, ਕਾਹਲੀ ਕਰਕੇ ਲੋਕ ਜ਼ਿਆਦਾ ਲਾ ਲਿਆ, ਉਹ ਜਦੋਂ ਅੱਖਾਂ 'ਚ ਪੈ ਗਿਆ ਤਾਂ ਅੱਖਾਂ ਤੇ ਨੁਕਸਾਨ ਕਰ ਗਿਆ, ਹਨਾ।
ਹੂੰ
ਚਲੋ ਉਹ ਉਹਨੇ ਉਹ ਉਹਦਾ ਪਰਪਸ ਆ, ਅਗਲਾ ਕੀ ਕਰਦਾ ਸੀ ਕੀ ਨਹੀਂ ਕਰਦਾ ਸੀ ਮੈਨੂੰ ਉਹਦੀ ਨੌਲੇਜ ਨਹੀਂ ਹੈਗੀ ਪੂਰੀ, ਪਰ ਮੈंने ਗੱਲ ਜ਼ਰੂਰ ਸੁਣੀ ਹੈ।
ਹੂੰ ਕਿਉਂਕਿ ਇਸ ਤਰ੍ਹਾਂ ਦੇ ਲੋਕ ਫਿਰ ਬਾਕੀਆਂ ਨੂੰ ਵੀ ਤਾਂ ਘੇਰੇ 'ਚ ਲਿਆਉਂਦੇ ਆ ਨਾ, ਮੈਂ ਤਾਂ ਕਹਿ ਰਿਹਾ ਤੁਹਾਨੂੰ।
ਹਾਂ, ਬਾਕੀ ਘੇਰੇ 'ਚ ਆ ਜਾਂਦੇ ਆ, ਪਰ ਆਪਣਾ ਆਪਣੇ ਕੋਲੇ ਸ਼ੁਰੂ ਤੋਂ ਹੀ B M S G M S doctor ਨੇਗੇ, ਕਿਉਂਕਿ ਆਪਾਂ ਹਾਰਟ ਦਾ, ਗਠੀਏ ਦਾ, ਜੋੜਾਂ ਦਰਦ, ਸਰਵਾਈਕਲ, ਅਧਰੰਗ, ਲਕਵੇ, ਸਾਰੇ ਆਪਣੇ ਕੋਲੇ ਜਿੰਨੇ ਵੀ ਬਾਹਰ ਮਰੀਜ਼ ਬੈਠੇ ਆ, ਸਾਰੇ ਵੱਡੇ ਵੱਡੇ ਹਸਪੀਟਲਾਂ ਤੋਂ ਆਏ ਹੋਏ ਆ।
ਜਿਵੇਂ ਤੁਸੀਂ ਕਹਿੰਦੇ ਪ੍ਰੋਪਰ ਡਾਕਟਰ ਰੱਖਿਆ ਤੁਸੀਂ ਤਾਂ। ਹੂੰ
ਕਿਉਂ ਆਏ ਹੋਏ ਆ? ਚੌਦਾਂ ਚੌਦਾਂ ਸਟੰਟ ਵਾਲੇ, ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਚੈੱਕ ਕਰੋ। ਪਿਛਲੀ ਵਾਰੀ ਭਾਜੀ ਆਏ ਸਾਡੇ ਕੋਲੇ, ਉਹਨਾਂ ਦੇ ਇਟਲੀ 'ਚ ਗਿਆਰਾਂ ਸਟੰਟ ਪਏ ਹੋਏ ਆ। ਉਹਨਾਂ ਦਾ ਬ੍ਰਦਰ ਇਟਲੀ ਦਵਾਈ ਲੈ ਕੇ ਗਿਆ। ਇੱਕ ਤੁਸੀਂ ਪਿੱਛੇ ਜੇ ਬੜੀ ਵੀਡੀਓ ਵਾਇਰਲ ਹੋਈ ਸੀ ਆਪਣੀ ਕੈਨੇਡਾ ਵਾਲੀ ਬੀਬੀ ਦੀ, ਉਹਨਾਂ ਨੇ ਆਪਾਂ ਨੂੰ ਦਸੂਹੇ ਜਗ੍ਹਾ ਵੀ ਲੈ ਕੇ ਦਿੱਤੀ ਆ ਜਿੱਥੇ ਆਪਣਾ ਹਸਪੀਟਲ ਆ, ਠੀਕ ਹੈ।
ਹੂੰ ਅੱਛਾ,
ਉਹ ਬੀਬੀ ਦੇ ਇੱਕ ਗਿੱਠ ਦਾ ਆਪਰੇਸ਼ਨ ਹੋਇਆ ਸੀਗਾ, ਪਰ ਬੀਬੀ ਨੇ ਸੌਂ ਕੇ ਨਹੀਂ ਸੀ ਦੇਖਿਆ ਇੱਕ ਸਾਲ
ਹੂੰ
ਕਮਰ ਦੇ ਉੱਤੇ, ਔਰ ਬੀਬੀ ਬਿਲਕੁਲ ਠੀਕ ਹੋ ਕੇ ਗਈ ਹੈ। ਘੱਟੋ ਘੱਟ ਬੀਬੀ ਦੀਆਂ ਚਾਰ ਤੋਂ ਪੰਜ ਚੈਨਲਾਂ 'ਚ ਇੰਟਰਵਿਊ ਨੇ, ਕਿਉਂਕਿ ਬੀਬੀ ਚਾਰ ਪੰਜ ਮਹੀਨੇ ਲਗਾਤਾਰ ਸਾਡੇ ਕੋਲੇ ਦਸੂਹੇ ਆਉਂਦੀ ਰਹੀ ਹੈ। ਜਿਹੜਾ ਕੁਰੂਕਸ਼ੇਤਰ ਹਸਪੀਟਲ ਆ, ਉਹ ਲਖਵਿੰਦਰ ਭਾਜੀ ਇੰਜੀਨੀਅਰ ਨੇਗੇ, ਪੈਂਹਠ ਸਾਲ ਦੀ ਉਮਰ ਆ, ਪੜ੍ਹੇ ਲਿਖੇ ਪਰਸਨ ਨੇ ਆਪਣੇ ਖੰਨੇ ਤੋਂ, ਜਿਨ੍ਹਾਂ ਨੇ ਸਾਨੂੰ ਕੁਰੂਕਸ਼ੇਤਰ ਹਸਪੀਟਲ ਬਣਾ ਕੇ ਦਿੱਤਾ। ਉਹਨਾਂ ਦੀ ਭੈਣ ਜੀ ਦੀ ਹਾਰਟ ਪੰਪਿੰਗ ਦਸ ਪਰਸੈਂਟ ਰਹਿ ਗਈ ਸੀ। ਇਹੀ ਕਾੜਿਆਂ ਨਾਲ, ਇਹੀ ਆਯੁਰਵੈਦਿਕ ਦਵਾਈਆਂ ਨਾਲ ਉਹਨਾਂ ਨੂੰ ਆਪਾਂ ਠੀਕ ਕੀਤਾ। ਉਹਨਾਂ ਦੀ ਹਾਰਟ ਪੰਪਿੰਗ ਦਸ ਤੋਂ ਬਾਰਾਂ ਸੀ। ਆ ਹੁਣ ਬਾਪੂ ਦੀ,
ਅੱਛਾ, ਤੁਸੀਂ ਕਾ ਜਿਹੜਾ ਤੁਸੀਂ ਮਸ਼ਹੂਰ ਹੋਏ ਸੋਸ਼ਲ ਮੀਡੀਆ ਤੇ, ਉਹ ਕਾੜਿਆਂ ਵਾਲੇ ਬਾਬੇ ਦੇ ਤੌਰ ਤੇ ਹੋ ਗਏ ਹਨਾ, ਕਿ ਕਾੜਾ ਮੀਨਿੰਗ ਤੁਸੀਂ ਤੇ ਕਾੜੇ ਨਾਲ ਲੋਕ ਤੇ।
ਹਾਂ ਬਿਲਕੁਲ
ਹੁਣ ਇਹ ਕਾੜੇ ਬਾਰੇ ਪਹਿਲਾਂ ਜਾਣਕਾਰੀ ਦਿਓ, ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰ ਦਿਆਂਗੇ ਕਿ ਕੀ ਹੈ ਸਿਸਟਮ। ਤੁਸੀਂ ਮਿੱਟੀ ਦੇ ਭਾਂਡਿਆਂ 'ਚ ਸਾਰਾ ਕਿਉਂ ਰੱਖਿਆ ਹੈਗਾ?
ਬਿਲਕੁਲ, ਆਪਾਂ ਕੁਦਰਤ ਦੇ ਨਾਲ ਲੋਕਾਂ ਨੂੰ ਜੋੜਦੇ ਹਾਂ, ਵੈਸਟਰਨ ਕਲਚਰ ਤੋਂ ਆਪਾਂ ਲੋਕਾਂ ਨੂੰ ਦੂਰ ਕਰਦੇ ਹਾਂ। ਹੁਣ ਜਿੰਨੇ ਵੀ ਮਰੀਜ਼ ਆ, ਇਹਨਾਂ ਦਾ ਸਾਰਿਆਂ ਦਾ ਵੈਸਟਰਨ ਕਲਚਰ ਆਪਾਂ ਲਾਤਾ।
ਹੂੰ
ਇਹ ਕੁਦਰਤ ਨਾਲ ਜੁੜੇ ਨੇ, ਕੁਦਰਤੀ ਖਾਣਾ ਇਹਨਾਂ ਨੂੰ ਲਾਇਆ, ਉਹਦੇ ਨਾਲ ਹੀ ਇਹ ਠੀਕ ਹੋ ਰਹੇ ਆ। ਪਲੱਸ ਮੈਂ ਵੀਡੀਓ 'ਚ ਵੀ ਲੋਕਾਂ ਨੂੰ ਹਰ ਵਾਰੀ ਕਹਿੰਦਾ ਵੀ ਯਾਰ ਜਿਹੜੇ ਪਰਹੇਜ਼ ਨਹੀਂ ਕਰ ਸਕਦੇ ਉਹ ਸਾਡੇ ਕੋਲੇ ਨਾ ਆਇਆ ਕਰੋ, ਸਾਡਾ ਸਮਾਂ ਖਰਾਬ ਹੋਊਗਾ, ਤੁਹਾਡਾ ਪੈਸਾ ਖਰਾਬ ਹੋਊਗਾ, ਕਿਉਂਕਿ ਜਿੰਨਾ ਚਿਰ ਬੰਦਾ ਪਰਹੇਜ਼ ਨਹੀਂ ਕਰਦਾ ਉਹ ਠੀਕ ਨਹੀਂ ਹੋ ਸਕਦਾ। ਜਿੰਨੇ ਮਰਜ਼ੀ ਵੱਡੇ ਹਸਪੀਟਲ ਹੈ ਭਾਜੀ, ਉਹ ਹਾਰਟ ਪੰਪਿੰਗ ਨਹੀਂ ਵਧਾ ਸਕਦੇ।
ਹੂੰ
ਜਿਵੇਂ ਜਿਵੇਂ ਬੰਦਾ ਦਵਾਈ ਖਾਂਦਾ, ਚਾਲੀ ਤੋਂ ਸ਼ੁਰੂ ਕਰਦਾ, ਉਹਦੀ ਹਾਰਟ ਪੰਪਿੰਗ ਦਸ ਬਾਰਾਂ ਹੋ ਜਾਂਦੀ, ਉਹਨੂੰ ਕਹਿ ਦਿੰਦੇ ਵੀ ਲੈ ਜਾਓ, ਹੁਣ ਇਹਦਾ ਇਲਾਜ ਹੈ ਨਹੀਂ। ਹੁਣ ਆਹ ਬਜ਼ੁਰਗ ਬੈਠੇ ਆ, ਇਹਨਾਂ ਦੀ ਮੰਨ ਲੈਂਗੇ ਵੀ ਆ ਸੱਠ ਪਰਸੈਂਟ ਹਾਰਟ ਪੰਪਿੰਗ ਹੋ ਗਈ, ਜਿਹਨੇ ਅਜੇ ਇਹਦਾ ਰਿਪੋਰਟਾਂ ਚੈੱਕ ਕਰਾਈ ਜਾਂਦੇ ਆ, ਦੇਖ ਲਓ।
ਹੂੰ ਹੂੰ ਹੂੰ
ਚੁਰੰਜਾ ਨਾਰਮਲ ਆ, ਜਦ ਕਿ ਜੇ ਆਮ ਬਜ਼ੁਰਗ ਲਾਵਾਂਗੇ ਉਹਦੀ ਚਾਲੀ ਆ ਸੱਠ ਆਈ ਹੈ।
ਇਹਨਾਂ ਦੀ ਸੱਠ ਆਈ ਆ।
ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਚੈੱਕ ਕਰਾ ਲਓ।
ਹੂੰ
ਕਿਸੇ ਵੀ ਮਰੀਜ਼ ਨੂੰ ਪੁੱਛ ਲਿਓ, ਉਹਨਾਂ ਨੂੰ ਕਹਿੰਦਾ ਵੀ ਜਿੱਥੋਂ ਤੁਹਾਡਾ ਦਿਲ ਕਰਦਾ ਤੁਸੀਂ ਉੱਥੋਂ ਜਾ ਕੇ ਚੈੱਕ ਕਰਾ ਲਓ। ਕਿਉਂਕਿ ਜਦੋਂ ਸਾਡੇ ਕੋਲੇ ਮਰੀਜ਼ ਆਉਂਦਾ, ਹਾਰਟ ਦੇ ਮਰੀਜ਼ ਨੂੰ ਨੱਬੇ ਪਰਸੈਂਟ ਸਾਹ ਚੜ੍ਹਦਾ, ਪੌੜੀਆਂ ਚੜ੍ਹਦੇ ਦਿੱਕਤ ਆਉਂਦੀ ਆ, ਜਾਂ ਉਹ ਕਹੂਗਾ ਮੈਨੂੰ ਨਹਾਉਂਦੇ ਦਿੱਕਤ ਆਉਂਦੀ ਆ।
ਹੂੰ ਹੂੰ
ਇਹ ਤਿੰਨ ਮੇਜਰ ਪਰੇਸ਼ਾਨੀਆਂ ਨੇ। ਜਿਹੜਾ ਮਰੀਜ਼ ਆਪਣੇ ਕੋਲੇ ਦਵਾਈ ਖਾ ਲੈਂਦਾ, ਉਹ ਢਾਈ ਤੋਂ ਤਿੰਨ ਕਿਲੋਮੀਟਰ ਸੈਰ ਕਰਨ ਲੱਗ ਜਾਂਦਾ, ਪਲੱਸ ਸਾਈਕਲ ਵੀ ਚਲਾਉਣ ਲੱਗ ਜਾਂਦੇ ਆ।
ਹੂੰ ਤੁਸੀਂ ਲਿਆ ਕਾੜਾ?
ਹੁਣ
ਹਾਂਜੀ,
ਹੂੰ
ਕਿੰਨੇ ਚਿਰ ਹੋ ਗਿਆ ਬਾਪੂ ਦਵਾਈ ਖਾਂਦੇ ਨੂੰ ਤੁਹਾਨੂੰ?
ਮੈਂ ਜੀ ਜਨਵਰੀ ਤੋਂ, ਅੱਧੀ ਜਨਵਰੀ ਤੋਂ ਲੱਗਿਆ ਤੇ ਹੁਣ ਤਾਂ ਬਿਲਕੁਲ ਤੰਦਰੁਸਤ ਹਾਂ, ਇੱਕ ਸੌ ਇੱਕ ਪਰਸੈਂਟ,
ਹੂੰ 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 ਹੂੰ
ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ। ਬਾਹਰ ਗਿਆ ਸੀ, ਸਟੰਟ ਪਿਆ ਸੀ।
ਹੂੰ
ਫਿਰ ਮੈਂ ਵੈਦ ਜੀ ਕੋਲ ਆਇਆ, ਇਹਨਾਂ ਨੂੰ ਪੁੱਛਿਆ ਵੀ ਐਂ ਕਰਕੇ ਥੋੜ੍ਹਾ ਦੁਬਾਰਾ ਹਾਰਟ ਬੀਟ ਵੱਧ ਗਈ, ਧੜਕਣ ਹੋ ਜਾਂਦੀ ਹੈ।
ਹੂੰ
ਇਹ ਕਹਿੰਦੇ ਵੀ ਸਟੰਟ ਤਾਂ ਪਾਉਂਦੇ ਨੇ ਪਰ ਬਲੋਕੇਜ ਖਤਮ ਨਹੀਂ ਕਰਦੇ, ਵੀ ਅਸੀਂ ਕਹਿੰਦੇ ਬਲੋਕੇਜ ਖਤਮ ਕਰਦੇ। ਮੈਂ ਇੱਥੇ ਮਰੀਜ਼ਾਂ ਨੂੰ ਫਿਰ ਪੁੱਛਿਆ ਆ ਕੇ ਇੱਥੇ, ਉਹਨਾਂ ਦੇ ਪੁੱਛਿਆ ਵੀ ਅਸੀਂ ਠੀਕ ਹੋ ਰਹੇ ਹਾਂ।
ਹੂੰ
ਫਿਰ ਇਹਨਾਂ ਨਾਲ ਡਿਸਕਸ ਕਰਕੇ ਫਿਰ ਦਵਾਈ ਸ਼ੁਰੂ ਕੀਤੀ।
ਹੂੰ ਅੱਛਾ ਜੀ,
ਮੈਂ ਤੀ- ਤੀਜੇ ਕਾੜੇ 'ਚ ਮੈਨੂੰ ਪੈ ਗਿਆ ਜੀ ਫਰਕ ਆ ਗਿਆ।
ਜਿਹੜਾ ਆਪਾਂ ਜ਼ਿਕਰ ਕਰ ਰਹੇ ਪਹਿਲਾਂ ਇਹਦੇ ਬਾਰੇ ਥੋੜਾ ਜਿਹਾ ਗਿਆਨ ਦਿਓ, ਕੀ ਆ ਇਹ, ਕੀ ਹੈਗਾ, ਇਹਦੇ ਚ ਕੀ ਪੈਂਦਾ ਗਾ?
ਇਹੀ ਕਾੜੇ ਇਹ ਜਿਹੜਾ ਇਹਨਾਂ ਨੇ,
ਜਿਹੜਾ ਮੈਂ ਕਹਿੰਦਾ ਨੀਮ ਹਕੀਮ ਖਤਰਾ ਜਾਨ, ਉਹਦੀ ਕਲੈਰਿਟੀ ਹੋਵੇ ਭਾਈ, ਇਹ ਕੀ ਆ, ਇਹ ਦੱਸੋ।
ਹਾਂ, ਇਹ ਕੁਦਰਤੀ, ਇਹਦੇ ਵਿੱਚ ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਆਪਾਂ ਬੇਲਾਂ ਤੇ ਪੱਤੇ ਪਾਉਂਦੇ ਆ।
ਅੱਛਾ, ਕੁਝ ਦੱਸ ਸਕਦੇ ਹੋ ਕੁਝ ਬਾਰੇ, ਜੋ ਜੇ ਸਾਰਾ ਨਹੀਂ ਦੱਸਣਾ?
ਹਾਂ, ਉਹੀ ਮੈਂ ਤੁਹਾਨੂੰ, ਇਹ ਜਿਹੜਾ ਨਾ ਸਾਡਾ ਸੀਕ੍ਰੇਟ ਮਿਸ਼ਨ ਆ ਜੀ, ਕਿਉਂਕਿ ਪੂਰੇ ਵਰਲਡ ਦੇ ਵਿੱਚ ਤੁਸੀਂ ਤੁਹਾਡੇ ਤੋਂ ਵੱਧ ਕੋਈ ਸਰਚ ਨਹੀਂ ਕਰ ਸਕਦਾ।
ਚਲੋ ਜੀ ਜੀ।
ਹਾਰਟ ਦੇ ਮਰੀਜ਼ ਪੂਰੇ ਇੰਡੀਆ ਦੇ ਵਿੱਚ ਕੀ ਵਰਲਡ ਦੇ ਵਿੱਚ ਸਰਚ ਕਰਕੇ ਦੇਖ ਲਓ, ਕਿਤੇ ਹਾਰਟ ਦੇ ਮਰੀਜ਼ਾਂ ਦੀਆਂ ਇੰਨੀਆਂ ਲਾਈਨਾਂ ਲੱਗੀਆਂ ਹੋਣ ਜਾਂ ਠੀਕ ਹੋਏ ਹੋਣ।
ਹੂੰ ਸਭ ਤੋਂ ਵੱਧ ਪ੍ਰੋਬਲਮ ਆ ਰਹੀ ਬੇਸਿਕਲੀ ਸਾਡਾ ਜਿਹੜਾ ਆਯੁਰਵੇਦ ਸਭ ਤੋਂ ਪਹਿਲੀ ਗੱਲ ਕੀ ਕਹਿੰਦਾ ਕਿ ਆਪਦਾ ਲਾਈਫ ਸਟਾਈਲ ਜਾਂ ਤੇ ਸਾਡਾ ਲਾਈਫ ਸਟਾਈਲ ਕੀ ਹੋ ਗਿਆ?
ਉਹ ਇਹਦਾ ਚਾਲੀ ਪਰਸੈਂਟ ਰੋਲ ਆ। ਚੇਂਜ ਕਰੋ ਜਿੰਨਾ ਚਿਰ
Fast food ਸਭ ਦਾ, ਉਹਨੇ ਉਹਨੇ ਹਾਰਟ ਦੀਆਂ ਬਿਮਾਰੀਆਂ।
fast food, junk food, dry fruit, ਇਹ ਜਾਣੀ ਕਿ। ਅੱਛਾ, ਇੱਕ ਹੋਰ ਵੱਡੀ ਗੱਲ ਆ, ਆਪਾਂ ਇਹਦੇ ਵੱਲ, ਅੱਛਾ ਆਪਾਂ ਇਹਦੇ ਵੱਲ ਹੀ ਨਾ ਜਾਈਏ।
ਬਾਹਰ ਤਾਂ ਹੈ ਹੀ ਸਾਰਾ ਫਾਸਟ ਫੂਡ ਆ, ਜਾਂਦੇ ਜਾਂਦੇ ਡਰਾਈਵ ਵਿੱਚ।
ਮੈਂ ਇੱਕ ਹੋਰ ਕਹਿਣਾ ਲੋਕਾਂ ਨੂੰ ਵੀ ਜਿਹੜੇ ਚਾਲੀ ਸਾਲ ਦੀ ਉਮਰ ਜਿਨ੍ਹਾਂ ਦੀ ਹੋ ਗਈ ਹੈ, ਉਹ ਦੁੱਧ ਤੋਂ ਬਣੀਆਂ ਚੀਜ਼ਾਂ ਛੱਡ ਦਿਓ, ਮੀਟ ਆਂਡਾ ਛੱਡ ਦਿਓ, ਉਹਨਾਂ ਲਈ ਦੁੱਧ ਜ਼ਹਿਰ ਆ, ਉਹੀ ਖਾ ਸਕਦੇ ਆ ਜਿਹੜੇ ਬੰਦੇ ਵਰਜਿਸ਼ ਕਰਦੇ ਆ ਜਾਂ ਜ਼ੋਰ ਦਾ ਕੰਮ ਕਰਦੇ ਆ।
ਹੂੰ
ਜਿੰਨੇ ਬਜ਼ੁਰਗ ਹਸਪੀਟਲਾਂ 'ਚ ਭਰੇ ਪਏ ਆ, ਜੇ ਅੱਜ ਦੁੱਧ, ਦਹੀਂ, ਦੇਸੀ ਘਿਓ, ਮੱਖਣ ਛਡਾ ਦਿਓ, ਸਾਰੇ ਵਾਪਸ ਆ ਜਾਣਗੇ।
ਹੂੰ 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 ਬੈਠੋ ਜੀ, ਬੈਠ।
ਬਾਪੂ ਨੂੰ ਦੁੱਧ ਦੇ ਦੇ, ਬਾਪੂ ਨੂੰ ਦੇਸੀ ਘਿਓ ਦੇ ਦੇ, ਬਾਪੂ ਨੂੰ ਮੱਖਣ ਦੇ ਦੇ।
ਹੂੰ ਹੂੰ ਹੂੰ
ਇਹ ਇਸੇ ਕਾਰਨ ਆ ਕਿਉਂਕਿ ਪਚਾਸੀ ਪਰਸੈਂਟ ਤਾਂ ਭਾਜੀ ਤੁਹਾਨੂੰ ਵੀ ਪਤਾ ਦੁੱਧ ਓਰੀਜਨਲ ਨਹੀਂ ਹੈਗਾ,
ਹੂੰ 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 ਕੋਲੇਸਟ੍ਰੋਲ ਵੱਧਦਾ ਉਹਦੇ ਨਾਲ ਸਾਰਾ ਫਿਰ।
ਸਮਝ ਗਏ?
ਹੂੰ
ਸਾਰਾ ਕੈਮੀਕਲ ਨਾਲ ਹੀ ਪੈਦਾ ਹੋ ਰਿਹਾ ਨਾ ਦੁੱਧ।
ਹੂੰ
ਦੁੱਧ ਥੋੜੀ ਪੀ ਰਹੇ ਆਪਾਂ ਤਾਂ ਜ਼ਹਿਰ ਪੀ ਰਹੇ ਹਾਂਗੇ, ਉਹੀ ਬਿਮਾਰੀਆਂ ਦਾ ਘਰ ਬਣਦਾ ਜਾ ਰਿਹਾ।
ਹੂੰ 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 ਤਾਂ ਇਹਦੇ ਬਾਰੇ ਥੋੜਾ ਜਿਹਾ ਦੱਸੋ, ਜਿਹੜਾ ਕਹਿਣਾ ਇਹਨੂੰ ਐਕਸਪਲੇਨ ਕਰ ਸਕਦੇ ਹੋ, ਮਿੱਟੀ ਦੇ ਭਾਂਡਿਆਂ 'ਚ ਹੀ ਕਿਉਂ, ਕਿਵੇਂ ਤਿਆਰ ਕਰਦੇ ਹੋ? ਤੁਸੀਂ ਕਿਹਾ ਮੈਂ ਸਭ ਕੁਝ ਤਾਂ ਨਹੀਂ ਦੱਸ ਸਕਦਾ, ਕੁਝ ਦੱਸ ਸਕਦਾ, ਉਹ ਦੱਸੋ ਕੁਝ ਕੀ ਪਾਉਂਦੇ ਹੋ।
ਬਿਲਕੁਲ ਬਿਲਕੁਲ। ਇਹਦੇ ਵਿੱਚ ਭਾਜੀ ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਬੇਲਾਂ ਤੇ ਪੱਤੇ, ਪਹਿਲਾਂ ਸਾਨੂੰ ਲੱਭਣ 'ਚ ਬੜੀ ਦਿੱਕਤ ਆਉਂਦੀ ਸੀਗੀ, ਹੁਣ ਇਹ ਸਾਡੇ ਇੱਕੋ ਜਗ੍ਹਾ ਤੇ ਲਾਤੇ। ਚੌਦਾਂ ਤਰ੍ਹਾਂ ਦੇ ਅਸੀਂ ਇਹਦੇ ਵਿੱਚ ਸੁੱਕੀਆਂ ਜੜੀਆਂ ਬੂਟੇ ਪਾਉਂਦੇ ਆ। ਮੈਂ ਵੀਡੀਓ 'ਚ ਵੀ ਕਹਿੰਦਾ, ਕੱਲਾ ਕਾੜਾ ਨਹੀਂ ਹੁੰਦਾ, ਇਹਦੇ ਨਾਲ ਪ੍ਰੋਪਰ ਸਾਡੇ ਤਿੰਨ ਡਾਕਟਰ ਬੈਠੇ ਆ, ਜੀਐਮਐਸ, ਬੀਐਮਐਸ ਆਯੁਰਵੈਦਿਕ ਡਾਕਟਰ ਨੇ ਉਹ ਉਹ ਰਿਪੋਰਟਾਂ ਚੈੱਕ ਕਰਦੇ ਆ, ਨਾਲ ਦਵਾਈਆਂ ਦਿੰਦੇ ਆ। ਕੱਲਾ ਇਹ ਨਹੀਂ ਹੈਗਾ ਵੀ ਕੋਈ ਕਾੜਾ ਪੀ ਕੇ ਲੋਕ ਠੀਕ ਹੋ ਜਾਂਦੇ, ਇਹਦੇ ਨਾਲ ਮੈਡੀਸਨ ਚੱਲਦੀ ਹੈ, ਪਲੱਸ ਦਵਾਈਆਂ ਚੱਲਦੀਆਂ ਨੇ, ਪਲੱਸ ਪਰਹੇਜ਼ ਚੱਲਦਾ।
ਕਾੜਾ ਜਦੋਂ ਆਉਂਦਾ ਉਦੋਂ ਪੀਂਦੇ ਤੁਸੀਂ ਜਾਂ ਫਿਰ ਰੈਗੂਲਰ ਉਹਨੂੰ ਦੇ ਦਿੰਦੇ ਹੋ ਬਾਅਦ ਚੋਂ ਵੀ? ਡੇਲੀ ਪੀਂਦਾ, ਡੇਲੀ ਪੀਂਦੇ ਆ ਬਾਅਦ ਚੋਂ?
ਕਾੜੇ ਨਾਲ ਵੀ ਦਿੰਦੇ ਆ ਜੀ ਅਸੀਂ ਇਹਨਾਂ ਨੂੰ। ਦੇਖੋ, ਅਸਥਮਾ ਦੇ ਵਿੱਚ ਕਾੜੇ ਲੱਗਦੇ ਆ, ਕੈਸਟਰੋਲ 'ਚ ਕਾੜੇ ਲੱਗਦੇ ਆ, ਹਾਰਟ ਦੇ ਮਰੀਜ਼ਾਂ ਨੂੰ ਕਾੜੇ ਲੱਗਦੇ ਆ, ਕਈਆਂ ਦੇ ਬਿਮਾਰੀਆਂ ਦੇ ਵਿੱਚ ਕਾੜੇ ਲੱਗਦੇ ਆ। ਉਹ ਕਾੜੇ ਜਿਹੜਾ ਆਪਣਾ ਕਾੜੇ ਵਾਲਾ ਨਾਮ ਪਿਆ, ਉਹ ਕਾੜੇ ਇੱਕ ਤਾਂ ਇੱਥੇ ਪਿਲਾਉਣ ਕਰਕੇ ਪੈ ਗਿਆ, ਇੱਕ ਜਗ੍ਹਾ ਆਪਾਂ ਹਰ ਬਿਮਾਰੀ ਦੇ ਵਿੱਚ ਕਾੜਾ ਲੋਕਾਂ ਨੂੰ ਲਾਉਂਦੇ ਆ, ਉਹਦੇ ਕਰਕੇ ਵੀ ਕਾੜੇ ਵਾਲਾ ਨਾਮ ਲੋਕਾਂ ਦਾ ਦਿੱਤਾ ਹੋਇਆ।
ਹੂੰ
ਸਮਝ ਗਏ? ਇਹ ਨਹੀਂ ਹੈਗਾ ਵੀ ਆਪਾਂ ਕੋਈ ਜਾਦੂ ਵਾਲਾ ਕੰਮ ਕਰਦੇ ਆਂ, ਪਰ ਉੱਪਰ ਇੱਕ ਆਯੁਰਵੈਦਿਕ ਦੀ ਥਿਊਰੀ ਦੇ ਅਕੋਰਡਿੰਗ ਕੰਮ ਕਰਦੇ ਆ। ਲੋਕਾਂ ਨੂੰ ਪੁਰਾਣੇ ਕਲਚਰ ਨਾਲ ਜੋੜਦੇ ਆ, ਵੈਸਟਰਨ ਕਲਚਰ ਤੋਂ ਆਪਾਂ ਲੋਕਾਂ ਨੂੰ ਦੂਰ ਕਰਦੇ ਆ, ਉਹਦੇ ਨਾਲ ਹੀ ਲੋਕ ਠੀਕ ਹੁੰਦੇ ਆ।
ਹੂੰ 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 ਹੂੰ
ਔਰ ਪੂਰੇ ਵਰਲਡ ਆਫਿਸ ਤੇ ਰਿਕਾਰਡ ਆ ਵੀ ਇੰਨੇ ਲੋਕ ਹਾਰਟ ਦੇ ਠੀਕ ਹੋ ਗਏ।
ਕਦੋਂ ਤੋਂ ਤੁਸੀਂ ਇਹ ਕਦੋਂ ਤੋਂ ਤੁਸੀਂ ਇਸ ਪ੍ਰੈਕਟਿਸ ਚ ਹੋਗੇ? ਕੀ ਤੁਹਾਡੇ ਘਰ 'ਚ ਆਯੁਰਵੇਦ ਸੀ ਜਾਂ ਤੁਹਾਡੇ ਗੁਰੂ ਕੌਣ ਸੀ? ਤੁਸੀਂ ਕਿੱਥੋਂ ਸਿੱਖਿਆ ਇਹ?
ਬਿਲਕੁਲ ਜੀ, ਇਹ ਜਿਹੜਾ ਨਾ ਚਾਰ ਕੁ ਸਾਲ ਪਹਿਲਾਂ ਤੁਸੀਂ ਸਾਡਾ ਫੇਸਬੁੱਕ ਪੇਜ ਚੈੱਕ ਕਰੇਂਗੇ ਨਾ, ਚੰਡੀਗੜ੍ਹ ਦੇ ਇੱਕ ਮਰੀਜ਼ ਸੀਗੇ ਚਰਨਜੀਤ ਸਿੰਘ, ਉਹ ਸਾਡੇ ਕੋਲੇ ਪਹਿਲਾ ਹਾਰਟ ਦਾ ਮਰੀਜ਼ ਆਇਆ ਸੀ। ਜਦ ਕਿ ਉਦੋਂ ਅਸੀਂ ਹਾਰਟ ਦੀ ਦਵਾਈ ਡਰਦੇ ਨਹੀਂ ਦਿੰਦੇ, ਕਿਉਂਕਿ ਤੁਹਾਨੂੰ ਵੀ ਪਤਾ ਹਾਰਟ ਕੋਈ ਛੋਟਾ ਮੈਟਰ ਹੈ ਨਹੀਂਗਾ, ਹਨਾ।
ਹੂੰ
ਤੇ ਉਹਨਾਂ ਨੇ ਜਦੋਂ ਸਾਨੂੰ ਮਜਬੂਰੀ ਦੱਸੀ ਸੀ, ਉਹਨਾਂ ਨੂੰ ਤਿੰਨ ਮਹੀਨੇ ਦੀ ਦਵਾਈ ਤਿਆਰ ਕਰਕੇ ਦਿੱਤੀ। ਉਹ ਜਦੋਂ ਉਹਨਾਂ ਨੂੰ ਫਰਕ ਪਿਆ, ਤਿੰਨ ਮਹੀਨੇ ਦੀ ਫੇਰ ਦਿੱਤੀ ਗਈ। ਪਹਿਲੀ ਵੀਡੀਓ ਜਦੋਂ ਉਹਨਾਂ ਨੇ ਚੈਨਲ ਤੇ ਪਾਈ ਵੀ ਮੈਂ ਸਾਹ ਨਹੀਂ ਚੜ੍ਹਦਾ, ਪੌੜੀਆਂ ਚੜ੍ਹ ਸਕਦਾ, ਹੁਣ ਗੱਡੀ ਫੇਰ ਚਲਾਉਣ ਲੱਗ ਗਿਆ। ਫੇਰ ਸਾਨੂੰ ਆਪ ਨੂੰ ਹੈਰਾਨਗੀ ਹੋਈ ਵੀ ਬੰਦਾ ਇੰਨਾ ਠੀਕ ਹੋ ਗਿਆ। ਫਿਰ ਉਹ ਫਾਰਮੂਲੇਸ਼ਨ ਨੂੰ ਸੁਧਾਰਦੇ ਕਰਦੇ ਕਰਦੇ ਅੱਜ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ ਪਚਾਨਵੇਂ ਪਰਸੈਂਟ ਲੋਕ ਆਪਣੇ ਕੋਲੇ ਹਾਰਟ ਦੇ ਮਰੀਜ਼ ਹੈ।
ਤੁਸੀਂ ਆਪਣੇ ਬਾਰੇ, ਮੈਂ ਕਹਿੰਦਾ ਸੀ ਆਪਣੇ ਬਾਰੇ ਦੱਸੋਗੇ ਥੋੜਾ ਜਿਹਾ? ਤੁਸੀਂ ਇਹ ਵੈਦਗਿਰੀ ਜਾਂ ਤੁਸੀਂ ਇਹ ਜਿਹੜੀ ਐਕਸਪੀਰੀਅੰਸ ਕਿੱਥੋਂ ਲਿਆ, ਤੁਸੀਂ ਕਿੱਥੋਂ ਸਿੱਖਿਆ,
ਇਹ ਜਿਹੜੇ ਨਾ ਆਪਣੇ ਵੱਡੇ ਬਾਊ ਜੀ ਨੇਗੇ, ਡਾਕਟਰ ਸੁਰੇਸ਼ ਰਾਜਪਾਲ ayurveda ਨੇ, ਉਹਨਾਂ ਦੀ ਪਚੱਤਰ ਸਾਲ ਦੀ ਉਮਰ ਆ ਔਰ ਉਹਨਾਂ ਦਾ ਪੰਜਾਹ ਸਾਲ ਦਾ ਤਜਰਬਾ, ਪੰਜਾਹ ਸਾਲ ਦੀ ਮੇਰੀ ਉਮਰ ਆ।
ਉਹਨਾਂ ਨਾਲ ਕੰਮ ਕੀਤਾ ਤੁਸੀਂ?
ਉਹਨਾਂ ਨਾਲ ਹੀ ਮੈਂ ਸਟਾਰਟਿੰਗ ਤੇ ਕੰਮ ਕੀਤਾ ਸੀਗਾ, ਅੱਜ ਵੀ ਉਹ ਮੇਰੇ ਨਾਲ ਹੀ ਨੇ।
ਹੂੰ
ਅੱਜ ਗਏ ਹੋਇਆ ਕਿਤੇ ਕੰਮ ਸੀਗਾ, ਉਹ ਅੱਜ ਵੀ ਮੇਰੇ ਨਾਲ ਹੀ ਨੇ, ਕਿਉਂਕਿ ਨਾ ਆਯੁਰਵੈਦਿਕ ਦੇ ਮੈਡੀਕਲ ਅਫਸਰ ਇਹ ਨੇ ਐਸ ਐਨ ਹਸਪੀਟਲ ਗੁਰੂਕੁਲ ਕਾਂਗਰੀ ਹਰਿਦੁਆਰ, ਉਹਨਾਂ ਨੂੰ ਆਯੁਰਵੈਦਿਕ ਦਾ ਹੈਗਾ ਸੀਗਾ ਤਜਰਬਾ।
ਹੂੰ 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 ਹੂੰ
ਤੇ ਸਟਾਰਟਿੰਗ ਤੋਂ ਅਸੀਂ ਪਹਿਲਾਂ ਆਯੁਰਵੈਦਿਕ ਦਾ ਕੰਮ ਕਰਦੇ ਆ ਰਹੇ ਸੀ। ਬਾਕੀ ਭਾਜੀ ਇਹ ਪਰਮਾਤਮਾ ਦੀ ਦੇਣ ਹੈ, ਸਾਨੂੰ ਵੀ ਨਹੀਂ ਸੀ ਪਤਾ ਵੀ ਅਸੀਂ ਬਟੂਏ ਦੇ ਵਿੱਚ ਹਾਰਟ ਦੀ ਫਾਰਮੂਲੇਸ਼ਨ ਪਾਈ ਬੈਠੇ ਆ, ਇਹਨੇ ਕੀ ਕਰ ਦੇਣਾ ਗਾ, ਕਦੋਂ ਕਿਸਮਤ ਦੀ ਪਟਾਰੀ ਇਹਨੇ ਖੋਲ੍ਹਣੀ ਆ, ਪਤਾ ਨਹੀਂ ਸੀਗਾ।
ਹੂੰ ਹੂੰ
ਇਹ ਤਾਂ ਆਪਾਂ ਸਬੱਬ ਬਣਿਆ ਵੀ ਬੰਦਾ ਆ ਗਿਆ, ਉਹਨੂੰ ਦਵਾਈ ਦਿੱਤੀ, ਉਹ ਠੀਕ ਹੋਇਆ। ਉਹ ਤੋਂ ਬਾਅਦ ਪਹਿਲਾਂ ਤਾਂ ਆਪਾਂ ਸਾਰਾ ਗਠੀਏ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਸਰਵਾਈਕਲ, ਇਹ ਮਰੀਜ਼ਾਂ 'ਚ ਹੀ ਦਵਾਈ ਦਿੰਦੇ ਸੀਗੇ।
ਹੂੰ
ਹਾਰਟ ਦਾ ਮਰੀਜ਼ ਤਾਂ ਚੰਡੀਗੜ੍ਹ ਵਾਲੇ ਨੇ ਸ਼ੁਰੂ ਕੀਤਾ ਜਦੋਂ ਤਿੰਨ ਚਾਰ ਸਾਲ ਪਹਿਲਾਂ, ਤਿੰਨ ਕੁ ਸਾਲ ਪਹਿਲਾਂ ਸ਼ੁਰੂਆਤ ਹੋਈ ਹੈ।
ਅੱਛਾ, ਇੱਕ ਗੱਲ ਜਿਹੜੀ ਪਿਛਲੇ ਦੌਰ ਦੀ ਮੈਂ ਕਹਿ ਰਿਹਾ ਸੀਗਾ ਕਿ ਇੱਕ ਦੌਰ ਆਇਆ ਪਿਛਲੇ ਵੀਹ ਸਾਲ ਬੜਾ ਮਾਡਰਨਿਟੀ ਦੀ ਨੇਰੀ ਚੱਲੀ ਹੈ ਨਾ, ਆਧੁਨਿਕਤਾ ਦੀ ਨੇਰੀ ਚੱਲੀ, ਵੈਸਟਰਨ ਕਲਚਰ ਦੀ ਨੇਰੀ ਚੱਲੀ।
ਨੇਰੀ ਚੱਲੇ, ਬਿਲਕੁਲ ਬਿਲਕੁਲ ਬਿਲਕੁਲ,
ਨੱਬੇਵਿਆਂ 'ਚ ਆਪਾਂ ਦੇਖਿਆ ਨਾ, ਨੱਬੇਵਿਆਂ ਤੋਂ ਸ਼ੁਰੂ ਹੋਇਆ ਇਹ।
ਹਾਂ, ਨੱਬੇ ਤੋਂ ਸ਼ੁਰੂ ਹੋ ਗਿਆ,
ਹੁਣ ਫੇਰ ਲੋਕ ਖੜ ਰਹੇ ਨੇ, ਸੋਚ ਰਹੇ ਨੇ ਕਿ ਯਾਰ ਇਹ ਲਾਈਫ ਸਟਾਈਲ ਵੀ, ਜਿਵੇਂ ਆਯੁਰਵੇਦ ਪਾਪੂਲਰ ਪਿਛਲੇ ਪੰਜ ਸੱਤ ਸਾਲਾਂ 'ਚ ਜ਼ਿਆਦਾ ਹੋਇਆਗਾ।
ਜ਼ਿਆਦਾ ਹੋਇਆ, ਬੜਾਵਾ ਜ਼ਿਆਦਾ ਦਿੱਤਾ,
ਲੋਕਾਂ ਨੂੰ ਲੱਗਦਾਗਾ ਕਿ ਆਯੁਰਵੇਦ 'ਚ ਜਾਨ ਆ। ਪਹਿਲਾਂ ਤਾਂ ਆਯੁਰ ਲੋਕਾਂ ਐਲੋਪੈਥੀ ਐਲੋਪੈਥੀ ਦਵਾਈਆਂ ਲਈ ਚਲੋ, ਉਹਦੇ ਨਾਲ ਕ੍ਰੋਨਿਕ ਡਿਜ਼ੀਜ਼ ਵੀ ਹੁੰਦੇ ਆ। ਜਦੋਂ ਕਹਿੰਦੇ ਨਾ ਐਲੋਪੈਥੀ ਦੱਬ ਦਿੰਦੀ ਆ, ਐਲੋਪੈਥੀ ਬਲੋਕੇਜ ਖੋਲਦੀ ਨਹੀਂ, ਉਹ ਉਹਨੂੰ ਇੱਕ ਵਾਰ ਸੈੱਟ ਕਰ ਦਿੰਦੀ ਆ ਬਸ।
ਵਧ ਗਿਆ ਵਧ ਗਿਆ। ਹੂੰ ਛੱਲਾ ਪੈ ਗਿਆ, ਸਾਹ ਚੜਨੋਂ ਹਟ ਗਿਆ ਮਾੜਾ ਜਿਹਾ। ਕਈਆਂ ਨੂੰ ਤਾਂ ਭਾਜੀ ਜਿਵੇਂ ਮੰਨ ਲਓ ਬਲੋਕੇਜ ਹੈ, ਇਹ ਕੀ ਕਰਦੇ ਨੇ, ਸਟੰਟ ਪਾਉਂਦੇ ਨੇ। ਸਟੰਟ ਪਾ ਕੇ ਥੋੜ੍ਹੀ ਜਿਹੀ ਨਾੜ ਖੁੱਲ੍ਹ ਗਈ, ਬਲੋਕੇਜ। ਵੱਡੀ ਗੱਲ ਹੈ, ਇਹਨਾਂ ਨੂੰ ਪਰਹੇਜ਼ ਨਹੀਂ ਦੱਸੇ ਜਾਂਦੇ।
ਐਮਰਜੈਂਸੀ ਤਾਂ ਪਰ ਉਹੀ ਲੋੜ ਪੈਂਦੀ ਆ ਐਮਰਜੈਂਸੀ, ਕਿ ਜਾਂ ਤੁਸੀਂ ਐਮਰਜੈਂਸੀ ਵੀ ਸਾਂਭ ਲੈਂਦੇ ਹੋ?
ਉਹ ਅਸੀਂ ਵੀ ਕਹਿੰਦੇ ਆ ਵੀ ਨਹੀਂ ਨਹੀਂ, ਅਸੀਂ ਉਹ ਇਹੀ ਤਾਂ ਕਹਿ ਰਹੇ ਆ ਨਾ ਵੀ ਅਸੀਂ ਕਦੇ ਉਹਨਾਂ ਨੂੰ ਮਾੜਾ ਨਹੀਂ ਕਿਹਾ, ਕਿਉਂਕਿ ਜੋ ਕੰਮ ਉਹ ਕਰ ਸਕਦੇ ਉਹ ਅਸੀਂ ਨਹੀਂ ਕਰ ਸਕਦੇ।
ਐਮਰਜੈਂਸੀ ਤਾਂ ਉਹੀ ਸਾਂਭ ਸਕਦੇ ਆ,
ਕਿਉਂਕਿ ਜੇ ਅੱਜ ਇਹ ਸਾਡੇ ਕੋਲੇ ਬੈਠੇ ਆ, ਇਹਨਾਂ ਨੂੰ ਐਮਰਜੈਂਸੀ 'ਤੇ ਸਾਂਭਿਆ ਤਾਂ ਹੀ ਸਾਡੇ ਕੋਲੇ ਆਇਆ ਨਾ।
ਤਾਂ ਉਹਨਾਂ ਦੀ ਹੂੰ
ਅਸੀਂ ਇੱਕਦਮ ਇਹਨਾਂ ਦੀ ਦਵਾਈ ਵੀ ਨਹੀਂ ਬੰਦ ਕਰਦੇ, ਚਾਰ ਮਹੀਨੇ ਉਹਨਾਂ ਦੀ ਦਵਾਈ ਨਾਲ ਚਲਾਉਣੀ ਹੈ।
ਹੂੰ
ਜਦੋਂ ਮਰੀਜ਼ ਡੇਢ ਦੋ ਕਿਲੋਮੀਟਰ ਸੈਰ ਕਰਨ ਲੱਗ ਜਾਂਦਾ, ਫਿਰ ਉਹਨਾਂ ਦੀ ਦਵਾਈ ਅਸੀਂ ਹੌਲੀ ਹੌਲੀ ਘਟਾਉਂਦੇ ਹਾਂ।
ਹੂੰ ਹੂੰ
ਇਹ ਨਹੀਂ ਵੀ ਆਪਾਂ ਇੱਕਦਮ ਐਲੋਪੈਥੀ ਦਵਾਈ ਬੰਦ ਕਰਦੇ ਹਾਂ।
ਹੂੰ
ਕਿਸੇ ਵੀ ਮਰੀਜ਼ ਨੂੰ ਪੁੱਛ ਲਓ, ਚਾਰ ਮਹੀਨੇ ਦਵਾਈ ਨਾਲ ਚੱਲਦੀ ਹੈਗੀ।
ਹੂੰ
ਹੁਣ ਆਹ ਇਹਨਾਂ ਡਾਕਟਰ ਸਾਹਿਬ ਨੇਗੇ, ਇਹ ਡਾਕਟਰ ਨੇਗੇ ਮੋਗੇ ਤੋਂ, ਪੜ੍ਹੇ ਲਿਖੇ ਇਨਸਾਨ ਨੇਗੇ, ਇਹਨਾਂ ਦੀ ਧੜਕਣ ਹੀ ਨਹੀਂ ਸੀ ਜਾਂਦੀ।
ਅੱਛਾ ਜੀ।
ਡਾਕਟਰ ਹੋਣ ਦੇ ਬਾਵਜੂਦ ਇਹਨਾਂ ਨੂੰ ਤੁਸੀਂ ਦੇਖੋ ਵੀ ਕਿੰਨਾ ਹਸਪੀਟਲਾਂ ਚੋਂ ਕਿੰਨਿਆਂ ਤੋਂ ਜ਼ੋਰ ਲਾਇਆ ਹੋਣਾ। ਹੁਣ ਅੱਜ ਚੌਥਾ ਪੰਜਵਾਂ ਮਹੀਨਾ ਗਾ, ਬਿਲਕੁਲ ਟਨਾ ਟਨ ਬੈਠੇ ਆ ਗਏ, ਸਮਝ ਗਏ।
ਹੂੰ ਹੂੰ ਹੂੰ
ਫਿਰ ਖੇਤੀਬਾੜੀ ਵਾਲਾ ਕੰਮ ਆ ਨਾਲ ਪਲੱਸ,
ਹੂੰ ਹੂੰ
ਕਿਉਂਕਿ ਆਯੁਰਵੈਦਿਕ ਐਸੀ ਚੀਜ਼ ਆ ਵੀ ਜਿਹੜੀ ਰੋਗ ਨੂੰ ਜੜ੍ਹ ਤੋਂ ਖਤਮ ਕਰਦੀ ਹੈ। ਟਾਈਮ ਲੱਗਦਾ ਥੋੜ੍ਹਾ ਜਿਹਾ।
ਸਪੀਡ ਉਨੀ ਨਹੀਂ ਹੈਗੀ ਐਲੋਪੈਥੀ ਨਹੀਂ, ਐਲੋਪੈਥੀ ਦੀ ਸਪੀਡ ਆ ਪਰ ਉਹ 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 ਸਪਰੈਸ ਕਰ ਦਿੰਦੀ ਆ।
ਨਹੀਂ ਉਹ ਉਹਦਾ ਤਾਂ ਭਾਜੀ ਹਾਂ, ਜਿਵੇਂ ਹੁਣ ਗਠੀਆ ਜੋੜਾਂ ਦਾ ਦਰਦ ਆ, ਅਸੀਂ ਕਹਿ ਦਿੰਦੇ ਹਾਂ ਬਾਈ ਜੀ ਇੱਕ ਮਹੀਨੇ ਦਾ ਟਾਈਮ ਦੇ ਦਿਓ, ਕਿਉਂਕਿ ਜੇ ਯੂਰਿਕ ਐਸਿਡ ਆ ਜਾਂ ਆਰ ਫੈਕਟਰ ਆ, ਹਨਾ।
ਆਬਵੀਅਸਲੀ ਇੱਕਦਮ ਤਾਂ ਕੁਝ ਨਹੀਂ।
ਔਰ ਲੋਕ ਇੱਕ ਇੱਕ ਮਹੀਨੇ ਦਾ ਟਾਈਮ ਦਿੰਦੇ ਵੀ ਆ, ਕਿਸੇ ਨੂੰ ਪੰਦਰਾਂ ਦਿਨ ਬਾਅਦ ਵੀ ਫਰਕ ਆ ਜਾਂਦਾ, ਕਿਸੇ ਨੂੰ ਮਹੀਨੇ ਬਾਅਦ ਫਰਕ ਆਉਂਦਾ।
ਹੂੰ
ਹਾਰਟ ਦੇ ਮਰੀਜ਼ ਨੂੰ ਵੀ ਅਸੀਂ ਇਹੀ ਕਹਿੰਦੇ ਵੀ ਇੱਕ ਮਹੀਨੇ ਦਾ ਟਾਈਮ ਦੇ ਕੇ ਚੱਲੋ, ਕਿਉਂਕਿ ਉਹਨਾਂ ਦੀ ਜਿਹੜੀ ਮੈਡੀਸਨ ਆ, ਜੇ ਉਹਨਾਂ ਨੇ ਹੁਣ ਗੋਲੀ ਖਾ ਲਈ ਤਾਂ ਪੰਦਰਾਂ ਵੀਹ ਮਿੰਟ ਬਾਅਦ ਉਹਦਾ ਅਸਰ ਆ ਜਾਊ।
ਹੂੰ
ਇਹਨੇ ਨੈਚੁਰਲੀ ਤਰੀਕੇ ਨਾਲ ਉਹਨੂੰ ਹੌਲੀ ਹੌਲੀ ਰੋਗ ਨੂੰ ਕੱਢਣਾ ਗਾ, ਬਲੋਕੇਜ ਆ ਤਾਂ ਬਲੋਕੇਜ ਨੂੰ ਖੋਲ੍ਹਣਾ ਗਾ।
ਹੂੰ
ਜਿਵੇਂ ਜਿਵੇਂ ਉਹਦੀ ਬਲੋਕੇਜ ਖੁੱਲ੍ਹਦੀ ਜਾਂਦੀ ਹੈ, ਉਹਦੀ ਹਾਰਟ ਪੰਪਿੰਗ ਵੱਧਦੀ ਜਾਂਦੀ ਹੈ। ਹਾਰਟ ਪੰਪਿੰਗ ਵੈਸੇ ਤਾਂ ਵੱਧ ਨਹੀਂ ਸਕਦੀ, ਨੈਚੁਰਲੀ ਗੱਲ ਆ, ਜੇ ਬਲੱਡ ਦਾ ਫਲੋ ਵਧਿਆ ਹਾਰਟ ਨੂੰ ਤਾਂ ਹੀ ਪੰਪਿੰਗ ਵਧੀ ਉਹਦੀ।
ਹੂੰ ਆਬਵੀਅਸਲੀ।
ਤੁਸੀਂ ਇੱਥੇ ਕਿਸੇ ਵੀ ਮਰੀਜ਼ ਨੂੰ ਪੁੱਛ ਲਓ, ਇੱਕ ਹੋਰ ਲੋਕਾਂ ਦੇ ਵਿੱਚ ਆ ਜੀ ਇਹ ਤਾਂ ਸਟੀਰੋਇਡ ਦੇਈ ਜਾਂਦੇ ਨੇ ਅਗਲੇ,
ਆਮ ਤੌਰ ਤੇ ਆਯੁਰਵੇਦ ਬਾਰੇ ਮੈਂ ਇਹ ਸਵਾਲ ਕਰਨ ਹੀ ਲੱਗਿਆ ਸੀ, ਮੈਂ ਇਹ ਤੇ ਆਉਣ ਲੱਗਿਆ ਸੀ।
ਹਨਾ।
ਤੁਹਾਡੇ ਸਾਰੇ ਆਯੁਰਵੇਦ ਵਾਲਿਆਂ ਪਰਸੈਪਸ਼ਨ ਇਹ ਆ ਵੀ ਜੀ ਇਹ ਤਾਂ ਕੁਝ ਸਟੀਰੋਇਡ ਦੇ ਦਿੰਦੇ ਨੇ, ਅਸਲੀ ਜੜੀ ਬੂਟੀਆਂ ਤਾਂ ਬਹੁਤ ਮਹਿੰਗੀਆਂ ਨੇ, ਉਹਦੇ ਤੱਕ ਤਾਂ ਇਹ ਜਾਂਦੇ ਨਹੀਂਗੇ।
ਹਾਂ,
ਉਹ ਦੇ ਕੇ ਇੱਕ ਵਾਰ ਬੰਦੇ ਨੂੰ ਉਹ ਫਰਕ ਪਾ ਦਿੰਦੇ ਨੇ, ਫਿਰ ਫਿਰ ਹੋ ਜਾਂਦਾ।
ਹੁਣ ਇੱਥੇ ਆਪਣੇ ਕੋਲੇ ਅੱਠ ਮਹੀਨੇ ਵਾਲੇ ਮਰੀਜ਼ ਵੀ ਨੇ, ਨੌ ਵਾਲੇ ਵੀ ਨੇ, ਸਾਲ ਵਾਲੇ ਵੀ ਨੇ।
ਠੀਕ ਹੈ ਜੀ। ਸਟੀਰਾਇਡ ਕਿਸੇ ਵੀ ਕੰਟਰੀ ਦਾ ਲੈ ਲਓ, ਉਹ ਤੁਹਾਨੂੰ ਦੂਜੇ ਮਹੀਨੇ ਸੋਜ ਆਉਣ ਲੱਗ ਜਾਂਦੀ ਹੈ ਸਰੀਰ ਤੇ, ਮੂੰਹ ਸੁੱਜਣ ਲੱਗ ਜਾਂਦਾ, ਪੇਟ ਬਾਹਰ ਨੂੰ ਆਉਣ ਲੱਗ ਜਾਂਦਾ, ਚੌਥੇ ਮਹੀਨੇ ਤੱਕ ਗਲੇ ਗੋਲੇ ਤੇ ਛਾਤੀ ਛੁੱਤੀ ਤੇ ਦਾਣੇ ਆ ਜਾਂਦੇ ਆ। ਤੁਸੀਂ ਇੱਥੋਂ ਇੱਕ ਵੀ ਮਰੀਜ਼ ਚੈੱਕ ਕਰ ਲਓ, ਹਰ ਬੰਦਾ ਤੁਹਾਨੂੰ ਇਹੀ ਕਹੂਗਾ ਮੇਰਾ weight ਘਟ ਗਿਆ। ਉਹਦਾ ਕਾਰਨ ਕੀ ਹੈ ਕਿ ਪਿਓਰ ਆਯੁਰਵੈਦਿਕ ਹੈ। Weight ਕਿਸੇ ਦਾ ਨਹੀਂ ਵੱਧਦਾ, weight ਘਟ ਰਿਹਾ ਹੈਗਾ। ਚਾਹੇ ਗਠੀਏ ਦੀ ਦਵਾਈ ਲੈ ਰਿਹਾ, ਚਾਹੇ ਕੈਸਟਰੋਲ ਦੀ ਲੈ ਰਿਹਾ, ਚਾਹੇ ਯੂਰਿਕ ਐਸਿਡ ਦੀ ਲੈ ਰਿਹਾ, ਚਾਹੇ ਅਸਥਮਾ ਦੀ ਲੈ ਰਿਹਾ, ਕਿਸੇ ਵੀ ਮਰੀਜ਼ ਨੂੰ ਜਾ ਕੇ ਪੁੱਛੋ, ਹਰ ਮਰੀਜ਼ ਤੁਹਾਨੂੰ ਇਹੀ ਕਹੂਗਾ ਵੀ ਮੇਰਾ weight ਪਹਿਲਾਂ ਨਾਲੋਂ ਘਟ ਗਿਆ।
ਹੂੰ
ਕਿਉਂਕਿ ਆਪਾਂ ਬਿਲਕੁਲ ਜੇ ਭਾਜੀ ਆਪਾਂ ਪੇਨ ਕਿਲਰ ਲਾਵਾਂਗੇ, ਮੰਨ ਲਓ ਕੋਈ ਗਠੀਏ ਦਾ ਮਰੀਜ਼ ਆ, ਉਹਨੇ ਤਾਂ ਪਹਿਲੇ ਦਿਨ ਹੀ ਕਹਿਣਾ ਮੈਨੂੰ ਤਾਂ ਦਰਦ ਹਟ ਗਿਆ। ਸਾਡੇ ਮਹੀਨੇ ਸਵਾ ਮਹੀਨੇ ਬਾਅਦ ਕਹਿਣਾ ਵੀ ਮੈਨੂੰ ਫਰਕ ਪੈ ਗਿਆ, ਮੇਰੀ ਗੋਲੀ ਛੁੱਟੀ ਹੈ।
ਹੂੰ
ਇਹ ਫਰਕ ਆ ਸਟੀਰਾਇਡ।
ਹੂੰ ਇਹ ਨਹੀਂ ਤੁਸੀਂ ਦੱਸਿਆ ਅਜੇ ਤੱਕ ਸਾਨੂੰ, ਫਿਰ ਨਹੀਂ ਦੱਸਿਆ ਪਾਉਣੇ ਕੀ ਹੋਗੇ, ਇਹ ਦੱਸਣ ਲੱਗੇ ਸੀ ਅਜੇ ਕੁਛ ਤਾਂ ਦੱਸੋ ਨਾ।
ਹਾਂ, ਇਹਦੇ ਵਿੱਚ ਭਾਜੀ ਇਹਦੇ ਵਿੱਚ ਨਾ ਇਹ ਸਾਡਾ ਜਿਹੜਾ ਮਿਸ਼ਨ ਆਗਾ, ਦੇਖੋ ਹਾਰਟ ਦੀ ਫਾਰਮੂਲੇਸ਼ਨ ਆ, ਪੂਰੇ ਵਰਲਡ ਦੇ ਵਿੱਚ ਸਾਡਾ ਇਹ ਮਰੀਜ਼ ਆਉਂਦਾ ਸਾਡੇ ਕੋਲ।
ਹੂੰ
ਪਿੱਛੇ ਜੇ ਤੁਸੀਂ ਦਸੂਹਾ ਤੇ ਲੁਧਿਆਣੇ ਦੀਆਂ ਕਿਤੇ ਸਰਦੀਆਂ ਦੀ ਵੀਡੀਓ ਚੈੱਕ ਕਰੇਂਗੇ ਨਾ, ਢਾਈ ਤਿੰਨ ਸੌ ਪੇਸ਼ੈਂਟ ਬਾਹਰੋਂ ਆਇਆ। ਕਾਰਨ ਕੀ ਆ? ਕਾੜਾ ਹੀ ਲੈ ਕੇ ਆਇਆ ਉਹਨਾਂ। ਇਹ ਸਾਡੀ ਫਾਰਮੂਲੇਸ਼ਨ ਸੀਕ੍ਰੇਟ ਹੈ, ਅਸੀਂ ਕਿਸੇ ਨੂੰ ਵੀ ਨਹੀਂ ਦੱਸ ਸਕਦੇ।
ਹੂੰ
ਇਹ ਸਾਡੇ ਦੋ ਤਿੰਨ ਬੱਚਿਆਂ 'ਚ ਹੀ ਬਸ ਉੱਪਰ ਸੀਮਤ ਆ ਗਈ ਹੁਣ, ਪਰ ਹੈ ਇਹ ਆਯੁਰਵੈਦਿਕ, ਕਿਉਂਕਿ ਜੇ ਸਟੀਰਾਇਡ ਹੋਊਗਾ
ਹੂੰ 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 ਇਹ ਜਿਹੜਾ ਉਰੇ ਆਉਂਦਾ ਇੱਕ ਵਾਰ ਕੋਈ ਵੀ ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਪੇਸ਼ੈਂਟ ਉਹਨੇ ਲੈਣੀ ਲੈਣਾ,
ਇਹ ਜਿਹੜੇ ਨਹੀਂ ਨਹੀਂ ਜੀ, ਇਹ ਵੀ ਆ ਹੁਣ ਸਵੇਰ ਦੇ ਅਸੀਂ ਘੱਟੋ ਘੱਟ ਦਸ ਪੰਦਰਾਂ ਪਰਸੈਂਟ ਮਰੀਜ਼ ਵਾਪਸ ਭੇਜਤੇ ਵੀ ਤੁਹਾਨੂੰ ਕਾੜੇ ਦੀ ਨਹੀਂ ਲੋੜ ਹੈਗੀ, ਜਿਹਨੂੰ ਲੋੜ ਆ ਉਹਨੂੰ ਬਿਠਾ ਲਈਦਾ।
ਜਿਹਨੂੰ ਲੋੜ ਆ ਉਹਨੂੰ ਹੀ ਦੇਣੀ। ਹੂੰ ਹੂੰ
ਇਹ ਨਹੀਂ ਹੈਗਾ ਵੀ ਹਰ ਬੰਦੇ ਨੂੰ ਕਾੜਾ ਲੱਗਦਾ। ਹੁਣ ਜਿਹੜੇ ਪੇਟ ਦੇ ਮਰੀਜ਼ ਨੇ, ਗੈਸ ਕਬਜ਼ ਦੇ ਸ਼ਿਕਾਰ ਨੇਗੇ, ਲੀਵਰ ਦੇ ਮਰੀਜ਼ ਨੇ, ਉਹਨਾਂ ਨੂੰ ਕਾੜਾ ਨਹੀਂ ਲੱਗਦਾ।
ਤੇ ਟੇਸਟ ਇਹਦਾ ਕੌੜਾ ਟੇਸਟ ਹੁੰਦਾ?
ਟੇਸਟ ਭਾਜੀ ਜੈਨੂਅਨ ਟੇਸਟ ਆਗਾ, ਤੁਸੀਂ ਪੀ ਕੇ ਦੇਖਿਓ, ਬਿਲਕੁਲ ਜੈਨੂਅਨ ਟੇਸਟ ਆਗਾ।
ਹੂੰ ਹੂੰ ਹੂੰ
ਮੋਸਟਲੀ ਪੱਤਰਕਾਰ ਪੀ ਚੁੱਕੇ ਆ, ਹਨਾ।
ਪਿਓ ਲਓ, ਮੈਂ ਪੀਣਾ ਗਾ ਪਿਓ।
ਬਸ ਦਸ ਕੁ ਮਿੰਟ ਦਾ ਟਾਈਮ ਦੇਵਾਂਗੇ।
ਅੱਛਾ, ਗਰਮ ਹੁੰਦਾ ਹੈਗਾ।
ਹਾਂਜੀ ਹਾਂਜੀ, ਪੰਜ ਸੱਤ ਮਿੰਟ ਦੇ ਵਿੱਚ ਨਾ ਹੁਣ ਇਹ ਤਿਆਰ ਹੋ ਜਾਣਾਗਾ ਤੇ ਫਿਰ ਇਹਦਾ ਪੂਰਾ ਟੇਸਟ ਟੂਸਟ ਬਾਹਰ ਆ ਜਾਣਾਗਾ।
ਅੱਛਾ। ਹੂੰ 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 ਤੇ ਕਲਰ ਇਹਦਾ ਇੱਕ ਜਿਵੇਂ ਤੁਸੀਂ ਉਹਦਾ ਕਲਰ ਇਹਦਾ ਗੁਲਾਬੀ ਜਿਹਾ ਹੋਇਆ ਪਿਆ, ਫਿਰ ਗੁਲਾਬ ਦੇ ਫੁੱਲ ਪਾਏ ਹੋਏ ਨੇ?
ਇਹਦੇ ਵਿੱਚ ਨਹੀਂ, ਗੁਲਾਬ ਦੇ ਫੁੱਲ ਵੀ ਭਾਜੀ ਇਹਦੇ ਵਿੱਚ ਮੰਨ ਕੇ ਚੱਲੋ ਹੈਗੇ ਹੀ ਹੈਗੇ, ਬਾਕੀ ਇਹਦੇ ਵਿੱਚ ਸੋਲਾਂ ਤਰ੍ਹਾਂ ਦੇ ਵੇਲਾਂ ਤੇ ਪੱਤੇ ਆ, ਸਾਰਾ ਨੈਚੁਰਲੀ ਸਮਾਨ ਆ।
ਹੂੰ ਹੂੰ
ਨੈਚੁਰਲੀ ਗੱਲ ਆ ਵੀ ਜੇ ਆਪਾਂ ਕਿਸੇ ਨੂੰ ਦੋ ਦਿਨ ਸਟੀਰੋਇਡ ਦੇ ਦਈਏ, ਚੌਥੇ ਦਿਨ ਉਹਦਾ ਤਾਂ ਉਦੋਂ ਹੀ ਦਰਦ ਬੰਦ ਹੋ ਜਾਂਦਾ, ਉਹਨੂੰ ਸਾਹ ਚੜ੍ਹਨੋਂ ਹਟ ਜਾਂਦਾ। ਪਰ ਉਹਦੀ ਫੰਕਸ਼ਨ ਵੀ ਦੇਖੋ, ਬਾਅਦ ਚ ਸਾਈਡ ਇਫੈਕਟ ਸਾਹਮਣੇ ਆਉਂਦੇ ਆ, ਮੂੰਹ ਫੁੱਲਦਾ, ਪੇਟ ਫੁੱਲਦਾ, ਬੰਦੇ ਨੂੰ ਤੁਰਨੋਂ ਤੀਜੇ ਮਹੀਨੇ ਤਾਂ ਤੁਰਨੋਂ ਹੀ ਆਵਾਜ਼ਾਰ ਹੋ ਜਾਂਦਾ।
ਹੂੰ ਹੂੰ
ਇਹਦੇ 'ਚ ਤਾਂ weight ਘਟਦਾ, ਬੰਦਾ ਭੱਜਦਾ ਫਿਰਦਾ ਹੈਗਾ, ਸਾਈਕਲ ਚਲਾਉਣ ਲੱਗ ਜਾਂਦੇ ਆ ਜਿਹੜੇ ਬੰਦੇ ਢਾਈ ਢਾਈ ਕਿਲੋਮੀਟਰ।
ਤੁਹਾਡੀ ਕਿੰਨੀ ਉਮਰ ਆ?
ਮੇਰੀ ਵੀ ਪੰਜਾਹ ਸਾਲ ਦੀ ਇਕਵੰਜਵਾਂ ਹੋ ਗਿਆ ਸਮਝ ਲਓ, ਪੰਜਾਹ ਪਲੱਸ ਹੋ ਗਏ।
ਅੱਛਾ। ਤਾਂ ਇਹਦੇ ਨਾਲ ਕੀ ਤੁਸੀਂ ਜਿਹੜਾ ਦੱਸ ਰਹੇ ਸੀਗੇ ਉਹ ਕੀ ਹੈ ਤੁਹਾਡੀ, ਉਹ ਜਿਹੜੀ ਦਵਾਈ ਬਣਾਉਂਦੇ ਹੋ ਤੁਸੀਂ ਉਹ ਆਪ ਬਣਾਉਂਦੇ ਹੋ, ਉਹ ਜਿਹੜਾ ayurveda ਮੈਡੀਕਲ ਬੋਰਡ ਹੁੰਦਾ ਉੱਥੋਂ ਪਾਸ ਹੁੰਦੀ ਹੈ, ਉਹ ਗਵਰਨਮੈਂਟ ਤੋਂ ਪਾ
ਬਿਲਕੁਲ ਬਿਲਕੁਲ ਭਾਜੀ, ਜਿਹੜੀ ਪ੍ਰੋਪਰ ਕੋਈ ਵੀ ਮੈਡੀਸਨ ਆ ਦੇਖੋ, ਚਾਹੇ ਨਹੀਂ ਨਹੀਂ, ਜਿਹੜੀ ਆ ਆਯੁਰਵੈਦਿਕ ਜੜੀ ਬੂਟੀ ਵੀ ਆ ਨਾ, ਇਹਦਾ ਵੀ ਪ੍ਰੋਪਰ ਬਿਲਿੰਗ ਆਉਂਦੀ ਆ।
ਜਾਂ ਸਿਰਫ ਪੁੜੀਆਂ 'ਚ ਹੀ ਹੁੰਦੀ ਹੈਗੀ? ਅੱਛਾ।
ਜੇ ਆਪਾਂ ਕਿਸੇ ਹਾਂਜੀ ਇਹਦੀ ਪ੍ਰੋਪਰ ਬਿਲਿੰਗ ਹੁੰਦੀ ਹੈ।
ਇਹ ਸਰਕਾਰ ਤੋਂ ਮਤਲਬ ਤੁਸੀਂ
ਜੜੀ ਬੂਟੀ ਪੰਸਾਰੀ ਵਾਲੇ ਦੁਕਾਨ, ਉਹਨਾਂ ਕੋਲੇ ਜੀਐਸਟੀ ਬਿੱਲ ਲਏ ਹੋਏ ਆ ਨਾ, ਜਿੰਨੇ ਵੀ ਵਧੀਆ ਪੰਸਾਰੀ ਵਾਲੇ ਨੇ।
ਹੂੰ ਇਹ ਤੁਸੀਂ ਗੋਲੀ ਤੇ ਕੈਪਸੂਲ 'ਚ ਵੀ ਕੰਮ ਕਰਦੇ ਹੋ ਜਾਂ ਸਿਰਫ ਪੁੜੀਆਂ 'ਚ?
ਪੰਜਾਹ ਪਰਸੈਂਟ ਕਾੜਿਆਂ 'ਚ ਹੁੰਦਾਗਾ, ਪੁੜੀਆਂ 'ਚ ਹੁੰਦਾਗਾ, ਪੰਜਾਹ ਪਰਸੈਂਟ ਟੈਬਲੇਟ ਸੈਕਸ਼ਨ ਹੈਗਾ, ਕੈਪਸੂਲ ਸੈਕਸ਼ਨ ਹੈਗਾ।
ਹੂੰ ਤੇ ਉਹ ਟੈਬਲੇਟ ਤੇ ਕੈਪਸੂਲ ਹੀ ਮੈਂ ਕਹਿੰਦਾ ਖੁਦ ਬਣਾਉਂਦੇ ਹੋ ਜਾਂ ਉਹ ਤੁਸੀਂ ਕਿਸੇ
ਕਿਉਂਕਿ ਹੁਣ ਜਿਹੜੀਆਂ ਉਹਦੇ ਵਿੱਚ ਵੀ ਪੰਜਾਹ ਪਰਸੈਂਟ ਆਪਣਾ ਮਾਲ ਹੈਗਾ, ਪੰਜਾਹ ਪਰਸੈਂਟ ਪੰਜਾਹ ਪਰਸੈਂਟ ਤਕੜੀ ਸਟੈਂਡਰਡ ਦੀਆਂ ਕੰਪਨੀਆਂ ਦਾ ਕੰਮ, ਭਾਜੀ ਦੇਖੋ, ਜੇ ਸਟੈਂਡਰਡ ਘਟਾਵਾਂਗੇ ਮਰੀਜ਼ ਨਹੀਂ ਠੀਕ ਹੁੰਦਾ।
ਜਿਹੜੇ ਟੌਪ ਦੀਆਂ ਕੰਪਨੀ।
ਜਿੱਥੇ ਸਟੈਂਡਰਡ ਡਾਊਨ ਹੋਊਗਾ ਮਰੀਜ਼ ਡਾਊਨ ਹੋ ਜਾਊਗਾ।
ਤਾਂ ਜਿੱਥੋਂ ਤੁਹਾਨੂੰ ਲੱਗਦਾ ਉਧਰੋਂ ਵੀ ਦਵਾਈਆਂ ਜੇ ਕਿਸੇ ਵੱਡੀ ਕੰਪਨੀ ਦੀ ਕਿਸੇ ਨੂੰ ਲੋੜ ਆ ਤੁਸੀਂ ਉਹ ਰਿਕਮੈਂਡ ਕਰੋ।
ਭਾਜੀ ਨੇ ਆਪਣੇ ਸਾਰਾ ਅੰਦਰ ਜਾ ਕੇ ਦੇਖੋ ਤੁਸੀਂ, ਟੋਪਰ ਕੰਪਨੀਆਂ ਦਾ ਹੀ ਮਾਲ ਪਿਆ ਵਾ। ਉੱਪਰ ਸਟੋਰ ਚੱਲ ਜਾਓ ਤੁਸੀਂ, ਜਾ ਕੇ ਦੇਖੋ ਉੱਪਰ ਟੋਪਰ ਕੰਪਨੀਆਂ ਦਾ ਹੀ ਮਾਲ ਪਿਆ ਵਾ।
ਹੂੰ
ਜੇ ਕੰਪਨੀਆਂ ਨਾਲ ਆਪਾਂ ਸਮਝੌਤਾ ਕਰਾਂਗੇ ਤਾਂ ਇੰਨਾ ਰਿਜ਼ਲਟ ਹਾਰਟ ਦੇ ਮਰੀਜ਼ਾਂ ਦੀਆਂ ਲਾਈਨਾਂ ਨਹੀਂ ਲਾ ਸਕਦੇ ਆਪਾਂ।
ਹੂੰ ਹੂੰ
ਹੁਣ ਆਹ ਬਜ਼ੁਰਗ ਆ, ਤੁਰ ਨਹੀਂ ਸੀ ਸਕਦੇ ਪਹਿਲੇ ਦਿਨ ਜਦੋਂ ਆਏ ਆਗੇ।
ਅੱਛਾ।
ਹਾਰਟ ਦੇ ਮਰੀਜ਼ ਹੈ। ਅੱਜ ਬਾਪੂ ਨੂੰ ਤੁਸੀਂ ਡੇਢ ਕਿਲੋਮੀਟਰ ਤੇ ਇਹ ਧੁੱਪ 'ਚ ਲੈ ਜਾਓ ਹੁਣ,
ਹੂੰ
ਕਿਉਂਕਿ ਹਾਰਟ ਦਾ ਮਰੀਜ਼ ਭਾਜੀ ਇੱਥੋਂ ਤੋਂ ਲੈ ਕੇ ਉੱਥੇ ਤੱਕ ਜਾਣਾ ਔਖਾ ਗਾ।
ਹੂੰ
ਚਾਰ ਮਹੀਨੇ ਹੋ ਗਏ ਬਾਪੂ ਦਵਾਈ ਖਾਂਦੇ ਨੂੰ, ਕਿੰਨੇ? ਤਿੰਨ ਤਿੰਨ ਹੋ ਗਏ।
ਤੁਹਾਡੇ ਕੋਲ ਅੱਸੀ ਪਰਸੈਂਟ ਹਾਰਟ ਦੇ ਆਉਂਦੇ ਨੇ?
ਅਸ ਅਸ ਇਹਨਾਂ ਚੋਂ ਕੋਈ ਵੀ ਇੱਕ ਅੱਧਾ ਹੋਊਗਾ ਜਾਂ ਕੋਈ ਹੋਰ ਹੋਊਗਾ, ਇਹ ਸਾਰੇ ਹਾਰਟ ਦੇ ਆ।
ਹਾਰਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ
ਹਨਾ ਜੀ। ਜਿਹੜਾ ਬੰਦਾ ਢਾਈ ਤਿੰਨ ਮਹੀਨੇ ਦਵਾਈ ਖਾ ਗਿਆ, ਅਸੀਂ ਉਹਨੂੰ ਬੇਫਿਕਰ ਹੋ ਕੇ ਕਹਿ ਸਕਦੇ ਹਾਂ। ਕੋਈ
ਲੋਕਾਂ ਨੇ ਕੰਮ ਵੀ ਛੱਡਤਾ ਅਸਲ 'ਚ, ਮਤਲਬ ਜਿਹੜਾ ਹੱਥੀਂ ਕੰਮ ਸੀ ਨਾ ਉਹ ਅੱਗੇ ਲੋਕਾਂ ਨੂੰ ਸੈੱਟ ਰੱਖਦਾ ਸੀ।
ਪਿੰਡਾਂ ਦਾ
ਹੁਣ ਤਾਂ ਜਿਹੜਾ ਖੇਤੀ ਵਾਲਾ ਬੰਦਾ ਉਹ ਵੀ ਅੱਗੇ ਕਿਸ ਤੋਂ ਕਰਾਈ ਜਾਂਦਾ।
ਜਿਹੜਾ ਪਿੰਡਾਂ ਦਾ ਕਲਚਰ ਆ ਨਾ, ਜਿੰਨੀਆਂ ਪਹਿਲਾਂ ਪਿੰਡਾਂ 'ਚ ਅੱਜ ਤੋਂ ਤੀਹ ਬੰਦੇ ਆਪ ਕੰਮ ਕਰਦੇ ਸੀ, ਪੱਠੇ ਲਿਆਉਂਦੇ ਸੀ, ਸਭ ਖਤਮ ਹੋ ਗਿਆ।
ਬੁੜੀਆਂ ਆਪ ਕੰਮ ਕਰਦੀਆਂ ਸੀਗੀਆਂ,
ਜਾਂ ਤਾਂ ਮਸ਼ੀਨਾਂ 'ਚ ਵੜ ਗਿਆ ਜਾਂ ਫਿਰ ਲੇਬਰ ਵਾਲਾ ਇੱਕ ਰੱਖ ਲਿਆ। ਉਹ ਕੰਮ ਖਤਮ ਹੋਣ ਕਾਰਨ ਵੀ ਬਿਮਾਰੀਆਂ 'ਚ ਘਿਰ ਗਏ, ਉਹ ਵੀ ਵੱਡਾ ਕਾਰਨ।
ਲਾਈਫ ਸਟਾਈਲ ਬਦਲ ਗਿਆ ਬੇਸਿਕਲੀ।
ਲਾਈਫ ਸਟਾਈਲ ਬਦਲ ਗਿਆ। ਹਰ ਬੰਦਾ ਭਾਜੀ ਕਹਿੰਦਾ ਬੈੱਡ ਦੇ ਵਿੱਚ ਢਾਈ ਫੁੱਟ ਦਾ ਗੱਦਾ ਹੋਵੇ, ਉਹਦੇ ਵਿੱਚ ਮੈਂ ਵੜਿਆ ਰਵਾਂ, ਏਸੀ ਲੱਗਿਆ ਹੋਵੇ, ਰੀਲਾਂ ਚੱਲੀ ਜਾਣ, ਰੋਟੀਆਂ ਟੇਬਲ ਤੇ ਆਈ ਜਾਵੇ।
ਹੂੰ ਤੁਸੀਂ ਕਿਹਾ ਤੁਹਾਡਾ ਨਾਂ ਲੋਕਾਂ ਨੇ ਕਾੜੇ ਵਾਲਾ ਰੱਖਿਆ, ਪਰ ਤੁਸੀਂ ਖੁਦ ਵੀ ਕਾੜੇ ਵਾਲਾ ਲਿਖਿਆ ਹੋਇਆ।
ਹੁਣ ਭਾਜੀ ਆਪਾਂ ਇਹ ਕਾੜੇ ਵਾਲਾ ਲਿਖਣਾ ਪੈ ਗਿਆ।
ਇਹ ਕਿਉਂ ਲਿਖਿਆ ਤੁਸੀਂ?
ਵੈਦ ਐਚ ਐਸ ਬਾਵਾ ਮੇਰਾ ਪਹਿਲਾਂ ਤੋਂ ਨਾਮ।
ਤੁਸੀਂ ਕਹਿੰਦੇ ਲੋਕ ਕਹਿੰਦੇ ਹੈਗੇ, ਮੈਂ ਨਹੀਂ ਕੋਈ ਸ਼ੁਰੂ ਹੈ, ਤਾਂ ਕਰਕੇ ਤੁਸੀਂ ਕਿਹਾ ਲਾਈ ਦਿਓ ਫਿਰ ਲੋਕਾਂ ਲੋਕਾਂ ਨੇ ਲਾਤਾ ਤੇ
ਹੁਣ ਹੁਣ ਕਾੜੇ ਵਾਲੇ ਕਾੜੇ ਵਾਲਾ ਨਾਮ ਆ ਲੋਕਾਂ ਨੇ ਦਿੱਤਾ। ਆਹ ਦੱਸੀ ਜਿਹੜਾ ਕਾੜਾ ਬਣਾਇਆ ਸੀ ਨਾ,
ਹੂੰ ਹੂੰ
ਲੋਕਾਂ ਨੇ ਨਾਮ ਦੇਤਾ, ਇਹਨਾਂ ਨੂੰ ਲਿਖਣਾ ਪੈ ਗਿਆ,
ਲਿਖਣਾ ਪੈ ਗਿਆ। ਇਹ ਆਪਾਂ ਤਰੀ ਦੋਸ਼ ਕਾੜਾ ਬਣਾਇਆ ਸੀਗਾ।
ਅੱਛਾ ਜੀ।
ਮੈਂ ਕਹਿੰਦਾ ਵੀ ਰਿਹਾ ਵੀ ਭਾਈ ਇਹ ਵਾਤ ਪਿੱਤ ਕਫ ਤਿੰਨੇ ਦੋਸ਼ਾਂ 'ਚ ਕੰਮ ਕਰਦਾ।
ਅੱਛਾ।
ਤਿੰਨੇ ਦੋਸ਼ਾਂ 'ਚ ਇੱਕ ਸੌ ਅੜਤਾਲੀ ਬਿਮਾਰੀਆਂ ਹੁੰਦੀਆਂ ਨੇ, ਪਰ ਕੋਈ ਲੋਕ ਇਹਨੂੰ ਅੰਮ੍ਰਿਤ ਕਾੜਾ ਕਹਿੰਦਾ, ਕੋਈ ਜਾਦੂ ਕਾੜਾ ਕਹਿੰਦਾ ਹੈਗਾ। ਇਹ ਲੋਕਾਂ ਦੀ ਵਰਡਿੰਗ ਹੈ,
ਹੂੰ
ਪਰ ਜਿਹੜਾ ਲੋਕਾਂ ਦਾ ਦਿੱਤਾ ਨਾਮ ਆ ਉਹ ਫਿਰ ਉਹਨੂੰ ਮਿਟਾਉਣ ਵਾਲਾ ਕੋਈ ਹੋ ਨਹੀਂ ਸਕਦਾ ਨਾ।
ਹੂੰ ਤਾਂ ਤਿੰਨੇ ਪ੍ਰਕਿਰਤੀਆਂ ਨੂੰ ਇਹ ਮੇਰੀ ਪਿੱਤ ਆ ਜਿਵੇਂ, ਮੈਂ ਵੀ ਆਯੁਰਵੇਦ ਨੂੰ ਜਾਣਦਾ ਥੋੜਾ, ਮੇਰੀ ਪਿੱਤ ਪ੍ਰਕਿਰਤੀ ਹੈ।
ਤਿੰਨੇ ਹਾਂਜੀ, ਹਾਂਜੀ ਹਾਂਜੀ।
ਪਿੱਤ ਗਰਮ ਪ੍ਰਕਿਰਤੀ ਹੈ ਮੇਰੀ।
ਬਿਲਕੁਲ, ਉਹ ਤੁਹਾਡੀ ਆਵਾਜ਼ ਤੋਂ ਪਤਾ ਲੱਗਦਾ ਹੈ ਹਨਾ, ਜਿਹਦੀ ਆਵਾਜ਼।
ਮੈਂ ਆਯੁਰਵੇਦ ਨੂੰ ਥੋੜਾ ਥੋੜਾ ਜਾਣਨਾ ਸ਼ੁਰੂ ਕੀਤਾ ਸੀ ਤਾਂ ਮੇਰੀ ਉਹ ਤਿੰਨ ਪ੍ਰਕਿਰਤੀਆਂ।
ਬਿਲਕੁਲ ਭਾਜੀ ਅੱਜ ਦੇ ਟਾਈਮ ਨਾ ਜਿਹੜੇ ਹੁਣ ਬਜ਼ੁਰਗਾਂ ਨਾਲ ਬੱਚੇ ਆ ਰਹੇ ਆ ਗਏ ਹਨਾ, ਉਹ ਵੀ ਪਿੱਛੇ ਮੁੜ ਗਏ ਆ। ਕਈਆਂ ਨੇ ਫਿਲਟਰ ਪਾਣੀ ਬੰਦ ਕਰਤਾ, ਮੋਟਰ ਤੋਂ ਪਾਣੀ ਭਰ ਕੇ ਲਿਆਉਣ ਲੱਗ ਗਏ।
ਜਾਂ ਗੁੜ ਸ਼ੱਕਰ ਦਾ ਸੇਵਨ ਕਰਨ ਲੱਗ ਗਏ, ਚੀਨੀ ਘਰੋਂ ਕੱਢਤੀ, ਬੱਚੇ ਵੀ ਦਸ ਪਰਸੈਂਟ ਤਬਦੀਲ ਹੋ ਗਏ ਆਯੁਰਵੈਦਿਕ।
ਹੂੰ ਅਵੇਅਰਨੈਸ ਆਈ ਆ।
ਅਵੇਅਰਨੈਸ ਆ ਗਈ ਆ ਪੰਜ ਸੱਤ ਸਾਲਾਂ ਤੋਂ।
ਹੂੰ ਰਾਮਦੇਵ ਦਾ ਹੀ ਬੜਾ ਵੱਡਾ ਰੋਲ ਰਿਹਾ, ਜੋ ਮਰਜ਼ੀ ਆ।
ਰਾਮ ਸਾਰੇ ਨਾਲੋਂ ਵੱਡਾ ਰਾਮਦੇਵ ਦਾ ਵੀ ਰੋਲ ਰਿਹਾ, ਸਾਰੇ ਨਾਲੋਂ ਵੱਡਾ ਰੋਲ ਜਿਹੜਾ ਆਯੁਰਵੈਦਿਕ ਦਾ ਦਿਨ ਪ੍ਰਤੀ ਦਿਨ ਹੁਣ ਪ੍ਰਚਾਰ ਹੋ ਰਿਹਾ ਨਾ ਜੀ।
ਪ੍ਰਚਾਰ ਜਿਹੜਾ ਪਹਿਲਾਂ ਹੋਇਆ ਨਾ, ਫਸਟ ਪ੍ਰਚਾਰ ਤੇ ਰਾਮਦੇਵ ਨੇ ਕੀਤਾ।
ਹਾਂ, ਉਦੋਂ ਪਹਿਲਾਂ ਰਾਜੀਵ ਦੀਕਸ਼ਤ ਦੀ ਦੇਣ ਹੈ।
ਹਾਂ, ਉਹ ਜਿਹੜੇ ਜਿਹੜੇ ਰਾਮਦੇਵ ਦੇ ਹਾਂ ਨਾਲ ਹੁੰਦੇ ਸੀ, ਨੇ ਡੈਥ ਹੋ ਗਈ ਸੀ।
ਹਾਂ, ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਜਾਗਰੂਕ ਕੀਤਾ, ਜਿੰਨੇ ਵੀ ਸਾਡੇ ਵਰਗੇ ਪੈਦਾ ਹੋਏ ਆ ਉਹ ਰਾਜੀਵ ਦੀਕਸ਼ਤ ਦੀ ਦੇਣ ਹੈ।
ਹੂੰ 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 ਅੱਛਾ,
ਕਿਉਂਕਿ ਬਾਬੇ ਦੀਆਂ ਦਵਾਈਆਂ 'ਚ ਤਾਂ ਮੈਂ ਸਾਫ਼ ਹੀ ਕਹਿ ਦਿੰਦਾ ਵੀ ਉਹਨਾਂ ਦਮ ਨਹੀਂ ਹੈਗਾ,
ਉਹ ਤਾਂ ਕਹਿੰਦੇ ਸੀ ਹਾਂ ਦਵਾਈ ਵੀ ਨਾ ਲਓ, ਉਹ ਤਾਂ ਉਹ ਤਾਂ ਬਹੁਤ ਹੀ ਕਹਿੰਦੇ ਸੀ, ਉਹਦਾ ਖਾਣਾ ਪੀਣਾ ਹੀ ਸਾਰਾ ਕਹਿੰਦੇ ਸੀ।
ਹਨਾ। ਤੇ ਪਰ ਭਾਜੀ ਖਾਣੇ ਪੀਣੇ ਨਾਲ ਜਿਵੇਂ ਹੁਣ ਮੰਨ ਲਓ ਕੋਈ ਕੈਸਟਰੋਲ ਆ, ਜਦੋਂ ਥੋੜ੍ਹਾ ਬਹੁਤਾ ਕੈਸਟਰੋਲ ਬਦਲਿਆ ਵਧਿਆ ਹੋਇਆ, ਅਸੀਂ ਆਪ ਹੀ ਕਹਿ ਦਿੰਦੇ ਹਾਂ ਵੀ ਵੀ ਦਵਾਈ ਦੀ ਲੋੜ ਨਹੀਂ ਆ, ਬਸ ਡਾਈਟ ਚਾਰਟ 'ਤੇ ਲੱਗ ਜਾਓ। ਹੁਣ ਜਿਹਦਾ ਕੈਸਟਰੋਲ ਹੀ ਛੇ ਛੇ ਸੌ ਹੋਇਆ ਪਿਆ ਗਾ, ਉਹਦਾ ਦਵਾਈ ਤੋਂ ਬਿਨਾਂ ਕਿਵੇਂ ਠੀਕ ਕਰ ਦਾਂਗੇ ਅਸੀਂ?
ਹੂੰ
ਉੱਥੇ ਦਵਾਈ ਦੀ ਲੋੜ ਪੈਣੀ ਪੈਣੀ।
ਹੁਣ ਮੇਰੇ ਤੋਂ ਤੁਰਿਆ ਨਹੀਂ ਸੀ ਜਾਂਦਾ, ਤਾਂ ਮੈਂ ਮੈਨੂੰ ਪਤਾ ਲੱਗਾ ਵੀ ਇੱਥੇ ਬਾਬਾ ਜੀ ਦਵਾਈ ਦਿੰਦੇ ਆ, ਬਾਬਾ ਜੀ ਦੇ ਕੋਲ ਪਹੁੰਚ ਗਏ ਆ। ਅੱਗੇ ਮੈਂ ਤੁਰ ਨਹੀਂ ਸੀ ਸਕਦਾ, ਹੁਣ ਮੈਂ ਥੋੜ੍ਹਾ ਜਿਹਾ ਤੁਰ ਲੈਂਦਾ।
ਅੱਜ ਮੈਂ ਚੌਵੀਵਾਂ ਕਾੜਾ ਪੀਣ ਆਇਆ। ਮੇਰੇ ਹਾਰਟ ਦੀਆਂ ਤਿੰਨੋਂ ਨਸਾਂ ਬਲੋਕੇਜ ਸੀ। ਵਨ ਸਾਈਡ ਮੇਰੇ ਪੈਰਾਲਾਈਜ਼ ਹੋਇਆ ਸੀ, ਅਧਰੰਗ ਜਿਹਨੂੰ ਕਹਿੰਦੇ ਹਨ। ਮੈਂ ਬਹੁਤ ਦੇਰ ਚੌਦਾਂ ਸਾਲ ਤੋਂ ਅਧਰੰਗ ਦੇ ਤਕਲੀਫ ਨਾਲ ਜੂਝ ਰਿਹਾ ਸੀ। ਹੁਣ ਮੈਂ ਇੱਥੋਂ ਜਦੋਂ ਦੇ ਕਾੜੇ ਪੀਣੇ ਸ਼ੁਰੂ ਕੀਤੇ ਹਨ, ਮੈਨੂੰ ਬਹੁਤ ਆਰਾਮ ਹੈ। ਪਹਿਲਾਂ ਤਾਂ ਮੈਂ ਦੀਵਾਰਾਂ ਨੂੰ ਫੜ ਫੜ ਕੇ ਚੱਲਦਾ ਸੀਗਾ, ਹੁਣ ਤਾਂ ਮੈਨੂੰ ਦੋ ਕਿਲੋਮੀਟਰ ਪੈਦਲ ਚਲਾ ਲਓ, ਮੈਂ ਚੱਲ ਸਕਦਾ ਹਾਂ।
ਪਹਿਲਾਂ ਸਟੰਟ ਪਏ ਹੋਏ ਮੇਰੇ ਦੋ, ਤੇ ਫਿਰ ਮੈਨੂੰ ਤਕਲੀਫ ਵੱਧ ਗਈ ਸੀ, ਪੀਜੀ ਵਾਲਿਆਂ ਨੇ ਨਾ ਦਿੱਤੀ ਸੀ। ਫਿਰ ਮੈਨੂੰ ਇੱਥੋਂ ਦਾ ਪਤਾ ਲੱਗਿਆ ਕਾੜੇ ਦਾ, ਅਸੀਂ ਫੋਨ ਤੇ ਵੇਖਿਆ ਤੇ ਫਿਰ ਇੱਥੇ ਅੱਜ ਮੇਰਾ ਤੇਰ੍ਹਵਾਂ ਕਾੜਾ ਪੀਣਾ ਮੈਂ ਜੀ, ਤਾਂ ਮੈਂ ਠੀਕ ਹੈ ਜੀ, ਤਕਰੀਬਨ ਨੱਬੇ ਪਰਸੈਂਟ ਠੀਕ ਹੈ ਜੀ ਮੈਂ।
ਮੈਨੂੰ ਹਾਰਟ ਦਾ ਪ੍ਰੋਬਲਮ ਸੀਗਾ, ਪੰਪ ਘੱਟ ਕੰਮ ਕਰਦਾ ਸੀਗਾ ਜੀ। ਹਾਂਜੀ, ਹੁਣ ਮੈਂ ਮਤਲਬ ਯਾਨੀ ਸੱਤਵਾਂ ਕਾੜਾ ਪੀਣ ਲੱਗਿਆ ਜੀ, ਮੈਨੂੰ ਹੁਣ ਫਰਕ ਬਹੁਤ ਅੱਗੇ ਨਾਲੋਂ ਜੀ। ਪਹਿਲਾਂ ਹੁਣ ਮੈਨੂੰ ਇਹ ਕਾੜੇ ਨਾਲ ਫਰਕ ਆ ਜੀ, ਕਾੜੇ ਪੀ ਰਿਹਾ ਨਾਲ ਫਰਕ ਬਹੁਤ ਹੈ ਜੀ। ਅੱਗੇ ਮੈਂ ਨਹਾ ਨਹੀਂ ਸਕਦਾ ਸੀਗਾ ਜੀ, ਮਤਲਬ ਸਾਹ ਚੜ੍ਹਦਾ ਸੀ, ਪੌੜੀਆਂ ਚੜ੍ਹਨ ਲੱਗਿਆ ਸਾਹ ਚੜ੍ਹਦਾ ਸੀਗਾ ਜੀ। ਹੁਣ ਬਿਲਕੁਲ ਠੀਕ ਠੀਕ ਆ ਜੀ, ਮੈਂ ਅੱਸੀ ਪਰਸੈਂਟ ਠੀਕ ਹੈ ਤਕਰੀਬਨ।
ਮੈਨੂੰ ਜੀ ਮਤਲਬ ਦੱਸਿਆ ਸੀ ਡਾਕਟਰਾਂ ਨੇ ਹੋਰ ਜਿ- ਜਿੱਥੋਂ ਪਹਿਲਾਂ ਦਵਾਈ ਲੈਂਦੇ ਸੀ ਵੀ ਇੱਕ ਵਾਰ ਹੋਰ ਸਟੰਟ ਪਊਗਾ ਜੀ, ਮੇਰੇ ਇੱਕ ਨਾੜ ਬਲੌਕੇਜ ਆ। ਤੇ ਡਾਕਟਰ ਸਾਹਿਬ ਨੇ ਕਿਹਾ ਜੀ ਵੀ ਕੋਈ ਲੋੜ ਨਹੀਂ ਹੈਗੀ, ਤੁਸੀਂ ਦਵਾਈ ਖਾਓ। ਬਹੁਤ ਫਰਕ ਹੈ ਜੀ ਮੈਨੂੰ ਦੋ ਮਹੀਨੇ ਤੋਂ, ਮਤਲਬ ਮੈਨੂੰ ਸਾਹ ਨਹੀਂ ਚੜ੍ਹਦਾ ਹੈਗਾ। ਹੁਣ ਮੈਂ ਕੰਮ ਤੇ ਵੀ ਜਾਂਦਾ, ਕੰਮ ਵੀ ਕਰਦਾ ਜੀ, ਬੜਾ ਫਰਕ ਪਿਆ ਹੋਇਆ ਦੋ ਮਹੀਨੇ ਤੋਂ ਵਧੀਆ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਲਾਸਟ 'ਚ?
ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ।
ਅਸੀਂ ਤਾਂ ਸਾਰਾ ਕੁਝ ਪੁੱਛਿਆ ਤੁਹਾਡੇ ਤੋਂ, ਤੁਸੀਂ ਕੁਝ ਦੱਸਣਾ ਚਾਹੁੰਦੇ ਹੋ? ਕੋਈ ਰਹਿ ਗਈ ਗੱਲ ਤਾਂ ਦੱਸੋ ਜਿਹੜੀ।
ਬਸ ਜੀ ਸਾਡੇ ਵੱਲੋਂ ਇਹੀ ਹੈ, ਅੱਜ ਤੁਸੀਂ ਸਾਡੇ ਕੋਲ ਆ ਗਏ, ਤੁਹਾਡਾ ਬਹੁਤ ਬਹੁਤ ਸਾਡੀ ਪੂਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ,
ਜਾਂ ਨਹੀਂ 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 ਨਹੀਂ, ਧੰਨ ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ, ਇੰਨਾ ਕੁਝ ਸਿੱਖਣ ਨੂੰ ਮਿਲਿਆ ਹੈਗਾ, ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ।
ਤਾਂ ਇਹ ਸਨ ਐਚ ਐਸ ਬਾਵਾ, ਜਿਹੜੇ ਵੈਦ ਨੇ, ਕਾੜੇ ਵਾਲੇ ਬਾਬੇ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ। ਤੇ ਪਰ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜੋ ਵੀ ਸਾਡਾ ਕੰਮ ਹੈਗਾ, ਜਿੰਨਾ ਵੀ ਅਸੀਂ ਮਰੀਜ਼ਾਂ ਨੂੰ ਠੀਕ ਕਰਦੇ ਹਾਂ, ਉਹਦੀ ਅਪਰੋਚ ਆਯੁਰਵੈਦਿਕ ਆ, ਪਰ ਹੈ ਪੂਰਾ ਸਾਇੰਟੀਫਿਕ ਆ। ਡਾਕਟਰ ਰੱਖੇ ਹੋਏ ਨੇਗੇ ਔਰ ਡਾਕਟਰਾਂ ਦੀ ਸਲਾਹ ਤੋਂ ਬਾਅਦ ਹੀ ਚੀਜ਼ਾਂ ਅੱਗੇ ਜਾਂਦੀਆਂ ਨੇ। ਪਰ ਉਹ ਕਹਿ ਰਹੇ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦੌਰ 'ਚ ਸਾਡਾ ਲਾਈਫ ਸਟਾਈਲ ਬਦਲਿਆ ਜਾਂ ਅਸੀਂ ਬਦਲਿਆ ਜਾਂ ਸਮਾਜ ਬਦਲਿਆ, ਉਹਨੇ ਸਭ ਤੋਂ ਜ਼ਿਆਦਾ ਬਿਮਾਰੀਆਂ ਸਾਡੇ ਸਨਮੁਖ ਕੀਤੀਆਂ ਨੇ। ਤਾਂ ਜ਼ਰੂਰੀ ਹੈ ਕਿ ਅਸੀਂ ਆਪਣੀ ਲਾਈਫ ਸਟਾਈਲ ਨੂੰ ਵੀ ਠੀਕ ਕਰੀਏ ਤੇ ਅਸੀਂ ਆਯੁਰਵੇਦ ਦੀਆਂ ਉਹ ਪੱਧਤੀਆਂ ਨਾਲ ਜੁੜੀਏ ਜਿਹੜੀਆਂ ਸਾਨੂੰ ਬਿਲਕੁਲ ਹੀਲ ਕਰਦੀਆਂ ਨੇ।